ਜਲੰਧਰ ਵੈਸਟ ਜ਼ਿਮਨੀ ਚੋਣ ਦਾ ਮੈਦਾਨ ਭਖ ਚੁੱਕਿਆ ਹੈ। ਅੱਜ ਨਾਮਜ਼ਦਗੀਆਂ ਦਾ ਆਖਰੀ ਦਿਨ ਸੀ ਤੇ ਸਾਰੀਆਂ ਪਾਰਟੀਆਂ ਦੇ ਵੱਲੋਂ ਨਾਮਜ਼ਦਗੀਆਂ ਭਰ ਦਿੱਤੀਆਂ ਗਈਆਂ ਨੇ। ਹੁਣ ਇਹ ਤੇ ਅਸੀਂ ਐਕਸਕਲੂਸਿਵ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ 10 ਤਰੀਕ 10 ਜੁਲਾਈ ਨੂੰ ਹੋਣ ਜਾ ਰਹੀ ਇਸ ਜ਼ਿਮਨੀ ਚੋਣ ਦੀ ਜਿਹੜੀ ਜ਼ਮੀਨੀ ਹਕੀਕਤ ਕੀ ਹੈ, ਕਿਹੜੀ ਪਾਰਟੀ ਅੱਗੇ ਹੈ, ਕਿਹੜੀ ਪਾਰਟੀ ਪਿੱਛੇ ਹੈ ਔਰ ਕਿਹੜੀ ਪਾਰਟੀਆਂ ਦੇ ਵਿਚਕਾਰ ਟੱਕਰ ਹੈ, ਕਿਹੜੀ ਪਾਰਟੀ ਇਸ ਜ਼ਿਮਨੀ ਚੋਣ ਨੂੰ ਜਿੱਤ ਸਕਦੀ ਹੈ, ਭਾਜਪਾ ਕਿੱਥੇ ਖੜੀ ਹੈ, ਕਾਂਗਰਸ ਕਿੱਥੇ ਖੜੀ ਹੈ, ਅਕਾਲੀ ਦਲ ਤੇ Aam Aadmi Party ਕਿੱਥੇ ਖੜੀ ਹੈ, ਇਸ ਤੇ ਬਹੁਤ ਅਹਿਮ ਜਿਹੜੀ ਹੈ ਗੱਲ ਕਰਨੀ ਹੈ ਔਰ ਕਿਹੜੇ-ਕਿਹੜੇ ਤੱਥ ਇਸ ਜ਼ਿਮਨੀ ਚੋਣ ਨੂੰ ਪ੍ਰਭਾਵਿਤ ਕਰਨਗੇ, ਇਸ ਤੇ ਵੀ ਬਹੁਤ ਅਹਿਮ ਅਸੀਂ ਚਰਚਾ ਜਿਹੜੀ ਹੈ ਇਸ ਪ੍ਰੋਗਰਾਮ ਦੇ ਵਿੱਚ ਕਰਾਂਗੇ। ਉਧਰ ਨਾਲ ਹੀ ਨਾਲ ਚਰਚਾ ਜਿਹੜੀ ਹੈ ਕਰਾਂਗੇ ਕਿ ਅੱਜ arvind kejriwal ਨੇ ਬਾਹਰ ਆਉਣਾ ਸੀ ਕਿਉਂਕਿ ਉਹਨਾਂ ਦੀ ਜ਼ਮਾਨਤ ਅਰਜ਼ੀ ਜਿਹੜੀ ਹੈ ਉਹਦੇ ਤੇ ਸੁਣਵਾਈ ਹੋਣ ਤੋਂ ਬਾਅਦ ਜ਼ਮਾਨਤ ਉਹਨਾਂ ਦੀ ਹੋ ਗਈ ਸੀ, ਪਰ ਅੱਜ ਉਹ ਬਾਹਰ ਨਹੀਂ ਆ ਸਕੇ। ਈਡੀ ਉੱਪਰਲੀ ਕੋਰਟ ਦੇ ਵਿੱਚ ਚਲੀ ਗਈ ਔਰ ਉੱਥੇ ਜਾ ਕੇ ਉਹਨਾਂ ਨੇ ਜ਼ਮਾਨਤ ਦਾ ਵਿਰੋਧ ਕੀਤਾ ਤੇ ਜ਼ਮਾਨਤ ਹੁਣ ਹੋਣ ਤੋਂ ਬਾਅਦ ਵੀ arvind kejriwal ਆਏ ਕਿਉਂ ਨਹੀਂ ਤੇ ਕੀ ਕੁਝ ਹੁਣ ਇਹਦੇ ਵਿੱਚ ਜਾਣਕਾਰੀ ਹੈ ਕਿ ਰੁਕ ਜਾਣਗੇ, arvind kejriwal ਦੀ ਜ਼ਮਾਨਤ ਰੁਕ ਜਾਏਗੀ ਜਾਂ ਕੁਝ ਬਣੇਗਾ? ਬਹੁਤ ਅਹਿਮ ਜਿਹੜੀ ਇਸ ਤੇ ਗੱਲਬਾਤ ਅਸੀਂ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਜੀ। ਅਣਖੀ ਸਾਹਿਬ, ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਮੈਂ ਜਲੰਧਰ ਵੈਸਟ ਜ਼ਿਮਨੀ ਚੋਣ ਤੋਂ ਹੀ ਕਰੂੰਗਾ ਕਿਉਂਕਿ ਲੋਕ ਸਭਾ ਚੋਣਾਂ ਤੋਂ ਬਾਅਦ ਹੁਣ ਲੋਕਾਂ ਦਾ ਧਿਆਨ ਜਿਹੜਾ ਉਹ ਜ਼ਿਮਨੀ ਚੋਣਾਂ ਤੇ ਆ ਗਿਆ ਸੀ ਔਰ ਹਾਲਾਂਕਿ 5 ਜ਼ਿਮਨੀ ਚੋਣਾਂ ਹੋਣੀਆਂ ਨੇ ਪੰਜਾਬ ਦੇ ਵਿੱਚ, 4 ਜ਼ਿਮਨੀ ਚੋਣਾਂ ਜਿਹੜੀਆਂ ਬਰਨਾਲੇ ਵਾਲੀ, ਚੱਬੇਵਾਲ ਵਾਲੀ, ਗਿੱਦੜਬਾਹੇ ਵਾਲੀ ਔਰ ਡੇਰਾ ਬਾਬਾ ਨਾਨਕ ਵਾਲੀ, ਉਹ ਜਿਹੜੀ ਜ਼ਿਮਨੀ ਚੋਣ ਹੁਣ ਬਾਅਦ ਚ ਹੋਊਗੀ, ਪਰ ਸ਼ੀਤਲ ਅੰਗੁਰਾਲ ਦੇ ਅਸਤੀਫਾ ਦੇਣ ਦੇ ਕਾਰਨ ਇਹ ਜਲੰਧਰ ਵੈਸਟ ਦੀ ਜ਼ਿਮਨੀ ਚੋਣ ਜਿਹੜੀ ਹੈ ਇਕੱਲੀ ਆ ਗਈ ਆ, ਇਹ ਪਹਿਲਾਂ ਹੋ ਗਈ ਹੈ। ਔਰ ਅਣਖੀ ਸਾਹਿਬ, ਇਸ ਜ਼ਿਮਨੀ ਚੋਣ ਦੇ ਅੰਦਰ ਹੁਣ ਕੀ ਕੁਝ ਅੰਕੜੇ ਜਿਹੜੇ ਬਣਦੇ ਦਿਖਾਈ ਦੇ ਰਹੇ ਆ, ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਿੰਦਾ ਕਿ ਜਲੰਧਰ ਜ਼ਿਮਨੀ ਚੋਣ ਜਿਹੜੀ ਇਹ ਵੈਸਟ ਦੀ ਹੈ, ਇਹਦੇ ਵਿੱਚ ਜਿਹੜੀ 22 ਦੇ ਵਿੱਚ ਤਾਂ ਅੰਕੜੇ ਕੁਝ ਹੋਰ ਸੀ, ਇੱਥੋਂ Aam Aadmi Party ਜਿੱਤੀ ਸੀ, ਪਰ 24 ਦੇ ਵਿੱਚ Aam Aadmi Party ਸਿਰਫ ਔਰ ਸਿਰਫ ਇੱਥੋਂ 15,000 ਵੋਟ ਹੀ ਲੈਂਦੀ ਹੈ। ਉਧਰ ਦੂਜੇ ਪਾਸੇ ਜੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਨੇ 24 ਦੇ ਵਿੱਚ ਯਾਨੀ ਕਿ ਚੰਨੀ ਦੇ ਲੋਕ ਸਭਾ ਚੋਣ ਲੜਨ ਦੇ ਨਾਲ ਇਹ ਹਲਕਾ ਜਿਹੜਾ ਜਿੱਤਿਆ, 42,394 ਵੋਟਾਂ ਇੱਥੋਂ ਲਈਆਂ। ਦੂਜੇ ਨੰਬਰ ਤੇ ਰਹੀ ਇੱਥੋਂ ਬੀਜੇਪੀ ਹੈ ਔਰ ਉਹਨਾਂ ਨੇ 42,837 ਵੋਟਾਂ ਲਈਆਂ, ਤਕਰੀਬਨ 1500 ਵੋਟ ਦਾ ਫਰਕ ਸੀ। ਨੈਕ ਟੂ ਨੈਕ ਫਾਈਟ ਇਸ ਹਲਕੇ ਦੇ ਵਿੱਚੋਂ ਰਹੀ ਹੈ ਕਾਂਗਰਸ ਤੇ ਬੀਜੇਪੀ ਦੀ। ਅਕਾਲੀ ਦਲ ਦੀ ਜੇ ਗੱਲ ਕਰੀਏ, ਅਕਾਲੀ ਦਲ ਬਿਲਕੁਲ ਹਾਸ਼ੀਏ ਤੋਂ ਵੀ ਬਾਹਰ ਹੈ, 2623 ਵੋਟਾਂ ਉਹਨਾਂ ਨੂੰ ਪਈਆਂ ਸੀ। ਕਿਵੇਂ ਦੇਖਦੇ ਹੋ ਅਣਖੀ ਸਾਹਿਬ, ਅੱਜ ਜਿਹੜਾ ਅਕਾਲੀ ਦਲ ਹੈ, ਸੁਖਬੀਰ ਸਿੰਘ ਬਾਦਲ ਤਾਂ ਕਾਗਜ਼ ਭਰਾਉਣ ਆਏ ਨਹੀਂ, ਬੀਬੀ ਜਗੀਰ ਕੌਰ ਤੇ ਜਿਹੜੇ ਮਹਿੰਦਰ ਸਿੰਘ ਕੇਪੀ ਹੀ ਆਏ ਸੀ ਕਾਗਜ਼ ਭਰਾਉਣ। ਪਰ ਦੂਜੇ ਪਾਸੇ ਚੰਨੀ ਤੇ ਬਾਜਵਾ ਖੁਦ ਆਏ ਕਾਂਗਰਸ ਵੱਲੋਂ ਕਾਗਜ਼ ਉਮੀਦਵਾਰ ਦੇ ਕਾਗਜ਼ ਭਰਾਉਣ। ਉਧਰੋਂ ਹਰਪਾਲ ਚੀਮਾ, ਚੱਬੇਵਾਲ ਔਰ ਅਮਨ ਅਰੋੜਾ ਵੀ ਖੁਦ ਆਏ ਜਿਹੜੇ ਉੱਥੋਂ ਦੇ ਉਮੀਦਵਾਰ ਦੇ ਆਪਣੇ ਉਮੀਦਵਾਰ ਦੇ ਕਾਗਜ਼ ਭਰਾਉਣ। ਔਰ ਉਧਰ ਜੇ ਗੱਲ ਕਰੀਏ ਬੀਜੇਪੀ ਦੀ, ਤਾਂ ਬੀਜੇਪੀ ਦੇ ਵਿੱਚ ਵੀ ਉਹਨਾਂ ਨੇ ਪਹਿਲਾਂ ਹੀ ਕਾਗਜ਼ ਭਰਤੇ ਸੀ, ਬਿੱਟੂ ਹੁਣੀ ਆਏ ਹੋਏ ਸੀਗੇ। ਤਾਂ ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ? ਅਕਾਲੀ ਦਲ ਤਾਂ ਇੱਥੋਂ ਹਾਸ਼ੀਏ ਤੋਂ ਵੀ ਬਾਹਰ ਹੈ, ਸੁਖਬੀਰ ਸਿੰਘ ਬਾਦਲ ਵੀ ਨਹੀਂ ਆਏ ਇਸੇ ਕਰਕੇ। ਤਾਂ ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ, ਜੋ ਅੰਕੜੇ ਮੈਂ ਦੱਸੇ ਹੈ ਕਿ ਫਾਈਟ ਜਿਹੜੀ ਹੈ ਉਹ ਸਿਰਫ ਔਰ ਸਿਰਫ ਅਕਾਲੀ, ਮਾਫ ਕਰਨਾ, ਸਿਰਫ ਔਰ ਸਿਰਫ ਬੀਜੇਪੀ ਔਰ ਕਾਂਗਰਸ ਦੇ ਵਿਚਕਾਰ ਹੀ ਹੈ, ਕਿਉਂਕਿ ਦੂਜੇ ਪਾਸੇ 28,000 ਵੋਟ ਦਾ ਫਰਕ ਆ ਲੋਕ ਸਭਾ ਚੋਣਾਂ ਦੇ ਅੰਦਰ ਲੀਡ ਦਾ, ਕਿਉਂਕਿ 15,000 ਤੇ ਹੀ ਰਹਿ ਗਈ ਸੀ ਔਰ 44,000 ਵੋਟ ਜਿਹੜੀ ਹੈ ਉਹ ਮਤਲਬ ਕਾਂਗਰਸ ਲੈ ਕੇ ਗਈ ਹੈ ਲੋਕ ਸਭਾ ਦੇ ਵਿੱਚ। ਤੇ ਮੁੱਖ ਮੰਤਰੀ ਕਹਿੰਦੇ ਕਿ ਹੁਣ ਮੈਂ ਖੁਦ ਇੱਥੇ ਕੋਠੀ ਪਾ ਕੇ ਰਹਿਣਾ ਹੈ, ਕੋਠੀ ਲੈ ਕੇ ਰਹਿਣਾ, ਔਰ ਉੱਥੇ ਚਲੇ ਵੀ ਗਏ ਆ। ਕਿ ਮੁੱਖ ਮੰਤਰੀ ਉੱਥੇ ਰਹਿ ਕੇ 28-29,000 ਵੋਟ ਦਾ ਫਰਕ ਜਿਹੜਾ ਕੱਢ ਦੇਣਗੇ? ਸਰਕਾਰ ਦੇ ਹੱਕ ਦੇ ਵਿੱਚ, Aam Aadmi Party ਦੇ ਹੱਕ 'ਚ ਇੱਕੋ ਹੀ ਚੀਜ਼ ਜਾ ਰਹੀ ਹੈ ਕਿ ਸਰਕਾਰ ਆ ਉਹਨਾਂ ਦੀ। ਸਰਕਾਰ ਹੋਣ ਦਾ ਮਤਲਬ ਕਿ ਅਫਸਰਸ਼ਾਹੀ ਦੀ ਦੁਰਵਰਤੋਂ, ਪੈਸਿਆਂ ਦੀ ਦੁਰਵਰਤੋਂ, ਹੋਰ ਬੜੀਆਂ ਚੀਜ਼ਾਂ ਦੀ ਦੁਰਵਰਤੋਂ। ਪਰ ਜੇ ਉਦਾਂ ਗੱਲ ਕਰੀਏ ਤਾਂ ਫਾਈਟ ਜਿਹੜੀ ਭਾਜਪਾ ਅਤੇ ਕਾਂਗਰਸ ਦੇ ਵਿਚਕਾਰ ਹੀ ਹੈ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਬਿਲਕੁਲ ਸੁਖਵਿੰਦਰ ਜੀ, ਜਿਹੜੇ ਅੰਕੜੇ ਤੁਸੀਂ ਕਾਂਗਰਸ ਔਰ ਭਾਜਪਾ ਦੇ ਪੇਸ਼ ਕੀਤੇ, ਪਹਿਲਾਂ ਤਾਂ ਥੋੜ੍ਹਾ ਜਿਹਾ ਦਰੁਸਤ ਕਰ ਦਈਏ। ਕਾਂਗਰਸ ਦੇ ਜਿਹੜੇ ਅੰਕੜੇ ਸੀ 44,374 ਸੀ, ਕਾਂਗਰਸ ਪਹਿਲੇ ਨੰਬਰ ਤੇ ਸੀ ਤੇ ਦੂਜੇ ਨੰਬਰ ਤੇ ਭਾਜਪਾ ਸੀ 42,874 ਵੋਟਾਂ ਦੇ ਨਾਲ। ਅਕਾਲੀ ਦਲ ਦੇ ਸੰਬੰਧੀ ਤੁਸੀਂ ਅੰਕੜੇ ਜਿਹੜੇ ਪੇਸ਼ ਕਰ ਦਿੱਤੇ। ਤਾਂ ਸੁਖਵਿੰਦਰ ਜੀ, ਜਿਹੜੀ ਉਸ ਵਕਤ ਜੰਗ ਜਿਹੜੀ ਉਹ ਲੜੀ ਜਾ ਰਹੀ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿਚਕਾਰ, ਉਹ ਚਰਨਜੀਤ ਸਿੰਘ ਚੰਨੀ ਦੇ ਬਿਹਾਫ ਤੇ ਲੜੀ ਜਾ ਰਹੀ ਸੀ। ਤਾਂ ਉਸ ਵਕਤ ਜੋ ਸਥਿਤੀਆਂ ਬਣੀਆਂ, ਚਰਨਜੀਤ ਸਿੰਘ ਚੰਨੀ ਹੁਣੀ ਇੰਨਾ ਜ਼ੋਰ ਲਾਉਣ ਤੋਂ ਬਾਅਦ ਇੰਨੀਆਂ ਵੋਟਾਂ ਇਸ ਹਲਕੇ ਤੋਂ ਖੜਦੇ ਆ ਤੇ ਦੂਜੇ ਪਾਸੇ 1500 ਦੇ ਫਰਕ ਦੇ ਨਾਲ ਭਾਜਪਾ ਜਿਹੜੀ ਆ ਚਰਨਜੀਤ ਸਿੰਘ ਚੰਨੀ ਤੋਂ ਪਿੱਛੇ ਰਹਿ ਜਾਂਦੀ। ਹੁਣ ਜਿਸ ਤਰੀਕੇ ਦੀ ਪਹਿਲਾਂ ਅੱਜ ਦੀ ਸਥਿਤੀ ਬਿਆਨ ਕਰਦੀ ਹੈ, ਅੱਜ Aam Aadmi Party, ਦੂਸਰੇ ਬੰਨੇ ਕਾਂਗਰਸ ਤੇ ਤੀਸਰੇ ਬੰਨੇ ਅਕਾਲੀ ਦਲ ਦੇ ਜਿਹੜੇ ਨੁਮਾਇੰਦੇ ਨੇ, ਉਮੀਦਵਾਰ ਨੇ, ਉਹਨਾਂ ਨੇ ਆਪਣੇ ਜਿਹੜੇ ਕਾਗਜ਼ ਨੇ ਉਹ ਫਾਈਲ ਕਰ ਦਿੱਤੇ ਆ। ਤੇ ਜਿਹੜੀ ਦੋਵਾਂ ਪਾਰਟੀਆਂ ਦੀ ਹਾਈ ਲੀਡਰਸ਼ਿਪ ਸੀ ਉਹ ਉਹਨਾਂ ਦੇ ਨਾਲ ਸੀ, ਸਿਵਾਏ ਸ਼੍ਰੋਮਣੀ ਅਕਾਲੀ ਦਲ ਦੇ, ਉੱਥੇ ਪ੍ਰਧਾਨ ਸਾਹਿਬ ਜਿਹੜੇ ਆ ਉਹ ਨਾਲ ਨਹੀਂ ਆਏ। ਤਾਂ ਇੱਥੋਂ ਸਮਝਿਆ ਜਾ ਸਕਦਾ ਸਟਾਰਟਿੰਗ ਦੇ ਉੱਤੇ ਅਕਾਲੀ ਦਲ ਜਿਹੜਾ ਆ ਉਹ ਸਿਰਫ ਖਾਨਾ ਪੂਰਤੀ ਕਰ ਰਿਹਾ, ਸ਼ਾਇਦ ਇਸੇ ਹੀ ਕਾਰਨ ਬੀਬੀ ਜਗੀਰ ਕੌਰ ਹੁਣਾਂ ਦੇ ਹੱਥ ਜਿਹੜੀ ਆ ਉਹ ਕਮਾਨ ਜਿਹੜੀ ਆ ਸੌਂਪ ਦਿੱਤੀ ਗਈ ਹੈ। ਹੁਣ ਗੱਲ ਕਰ ਲਈਏ ਸਭ ਤੋਂ ਪਹਿਲਾਂ ਕਾਂਗਰਸ ਦੀ। ਕਾਂਗਰਸ ਜੇਕਰ 1500 ਵੋਟਾਂ ਦੇ ਫਰਕ ਦੇ ਨਾਲ ਉਸ ਵਕਤ ਅੱਗੇ ਰਹਿੰਦੀ ਹੈ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿਚਕਾਰ, ਤਾਂ ਸਿੱਧੂ ਸਾਹਿਬ, ਸਾਫ਼ ਆ ਕਿ ਭਾਜਪਾ ਜਿਹੜੀ ਆ ਇੱਥੇ ਲੜਾਈ, ਇੱਕ ਜ਼ਬਰਦਸਤ ਲੜਾਈ ਜਿਹੜੀ ਆ, ਨੈਕ ਟੂ ਨੈਕ ਫਾਈਟ ਜਿਹੜੀ ਆ ਉਹ ਦੇਣ ਦੇ ਸਮਰੱਥ ਹੈਗੀ ਆ। 1500 ਵੋਟਾਂ ਦਾ ਕੋਈ ਫਰਕ ਜਿਹੜਾ ਉਹ ਨਹੀਂ ਹੁੰਦਾ। ਤੇ ਖਾਸ ਤੌਰ ਤੇ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਤੇ ਦੂਸਰੇ ਬੰਨੇ ਸੁਸ਼ੀਲ ਰਿੰਕੂ ਤੇ ਦੂਜੇ ਪਾਸੇ ਨਾਲ ਹੀ ਸ਼ੀਤਲ ਅੰਗੁਰਾਲ, ਜਿਹੜੇ ਕਿਸੇ ਸਮੇਂ ਆਪਸ ਦੇ ਵਿੱਚ ਕੱਟੜ ਵਿਰੋਧੀ ਸਨ, ਹੁਣ ਬਿਲਕੁਲ ਇਕੱਠੇ ਹੋ ਕੇ ਜਿਸ ਤਰੀਕੇ ਨਾਲ ਮੋਟਰਸਾਈਕਲ ਤੇ ਬਹਿ ਕੇ ਉਹਨਾਂ ਨੇ ਰੈਲੀ ਕੀਤੀ, ਰੋਡ ਸ਼ੋਅ ਕੀਤਾ, ਤਾਂ ਇੱਕ ਜ਼ਬਰਦਸਤ ਹਵਾ ਜਿਹੜੀ ਆ ਭਾਜਪਾ ਦੇ ਹੱਕ ਦੇ ਵਿੱਚ ਉਹਨਾਂ ਨੇ ਬਣਾ ਦਿੱਤੀ ਆ। ਤੇ ਉੱਪਰ ਕੇਂਦਰ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਆ ਤੇ ਵਿਧਾਨ ਸਭਾ ਦੇ ਵਿੱਚ ਲੋਕ ਇਹ ਜ਼ਰੂਰ ਸੋਚਦੇ ਆ ਕਿ ਅਸੀਂ ਉਸ ਵਿਅਕਤੀ ਨੂੰ ਚੁਣਨਾ ਕਿ ਜਿਹੜਾ ਵਿਅਕਤੀ ਭਵਿੱਖ ਦੇ ਵਿੱਚ ਉਹਨਾਂ ਦੇ ਕੰਮ ਆ ਸਕੇ, ਉਹਨਾਂ ਦੇ ਕੰਮ ਕਰਵਾ ਸਕੇ। ਕਿਉਂਕਿ ਦੂਸਰੇ ਬੰਨੇ ਜੇਕਰ ਵੇਖਿਆ ਜਾਵੇ ਤਾਂ ਕਾਂਗਰਸ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਇੰਡੀਆ ਬਲਾਕ ਸੀ ਉਹ ਮਹਿਜ਼ ਆਪੋਜੀਸ਼ਨ ਦੇ ਵਿੱਚ ਆ ਗਿਆ ਤੇ Aam Aadmi Party ਦਾ ਤਾਂ ਜਿਸ ਤਰ੍ਹਾਂ ਸੁਪਨਾ ਹੀ ਸਾਫ਼ ਆ, Aam Aadmi Party ਦਾ ਜੋ ਹਾਲ ਪਿਛਲੀਆਂ ਚੋਣਾਂ ਦੇ ਵਿੱਚ ਹੋਇਆ ਉਹ ਸਾਰਿਆਂ ਦੇ ਸਾਹਮਣੇ ਆ। ਸੋ ਸੰਖੇਪ ਸ਼ਬਦਾਂ 'ਚ ਮੈਂ ਇੰਨੀ ਗੱਲ ਕਰਾਂ, ਇਸ ਵਕਤ ਜਿਹੜੀ ਜਲੰਧਰ ਇਸ ਹਲਕੇ ਦੀ ਜਿਹੜੀ ਚੋਣ ਆ, ਕਾਂਗਰਸ ਵਰਸਸ ਜਿਹੜੀ ਆ ਭਾਜਪਾ ਜਿਹੜੀ ਬਣਦੀ ਜਾ ਰਹੀ ਹੈ, ਤਾਂ ਜੇਕਰ ਦੋ ਉਮੀਦਵਾਰ ਜਿਹੜੇ ਇਕੱਠੇ ਨੇ, ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ, ਪਿਛਲੀਆਂ ਚੋਣਾਂ ਦੇ ਸੰਦਰਭ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਲੜਾਈ ਦਿੱਤੀ, ਤਾਂ ਕਾਂਗਰਸ ਨੂੰ ਇੱਥੋਂ ਪੈਰ ਜਮਾਉਣ ਵਾਸਤੇ ਬੜੀ ਜਿਹੜੀ ਸਖਤ ਮਿਹਨਤ ਜਿਹੜੀ ਆ ਉਹ ਕਰਨੀ ਪੈ ਸਕਦੀ ਆ, ਕਿਉਂਕਿ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ ਸਥਾਪਿਤ ਨਾਂ ਨੇ। ਦੂਜੇ ਪਾਸੇ ਬੀਬੀ ਸੁਰਿੰਦਰ ਕੌਰ ਹੋਣੀ ਜਿਹੜੇ ਡਿਪਟੀ ਮੇਅਰ ਨੇ, ਸ਼ਾਇਦ ਉਹਨਾਂ ਦਾ ਉਹ ਸਥਾਨ ਜਿਹੜਾ ਉਹ ਨਹੀਂ ਹੈਗਾ ਜਲੰਧਰ ਦੇ ਰਾਜਸੀ ਹਲਕਿਆਂ ਦੇ ਵਿੱਚ। ਠੀਕ ਆ, ਉਹ 3 ਵਾਰ ਦੇ ਐਮਸੀ ਹਨ, ਮਾਫ ਕਰਨਾ 5 ਵਾਰ ਦੇ ਐਮਸੀ ਉਹ ਬਣੇ ਆ, ਪਰ ਜ਼ਰੂਰੀ ਨਹੀਂ ਕਿ ਇੱਕ 5 ਵਾਰ ਦਾ ਚੁਣਿਆ ਹੋਇਆ ਐਮਸੀ ਇੱਕ ਵੱਡੇ ਨੇਤਾ ਨੂੰ ਇੱਕ ਜ਼ਬਰਦਸਤ ਟੱਕਰ ਦੇ ਸਕੇ, ਕਿਉਂਕਿ ਪਾਰਟੀ ਜਿਹੜੀ ਚਰਨਜੀਤ ਸਿੰਘ ਚੰਨੀ ਦੇ ਬਹਾਵ ਦੇ ਉੱਤੇ ਜਿੱਤੀ। ਚਰਨਜੀਤ ਸਿੰਘ ਚੰਨੀ ਦਾ ਆਪਣਾ ਆਧਾਰ ਸੀ ਜਿਸ ਕਰਕੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ। ਅਸੀਂ ਇੰਨੀ ਨਹੀਂ ਗੱਲ ਕਹਿ ਸਕਦੇ ਕਿ ਕਾਂਗਰਸ ਜਿਹੜੀ ਆ ਉੱਥੋਂ ਜਿੱਤੀ, ਉੱਥੋਂ ਚਰਨਜੀਤ ਸਿੰਘ ਚੰਨੀ ਜਿੱਤਿਆ। ਦੂਸਰੇ ਬੰਨੇ ਤੁਸੀਂ Aam Aadmi Party ਦੀ ਗੱਲ ਕਰਦੇ ਜੇ, Aam Aadmi Party ਦੇ ਉਮੀਦਵਾਰ ਮਹਿੰਦਰ ਭਗਤ ਨੇ, ਜਿਹੜੇ ਭਗਤ ਚੁੰਨੀ ਲਾਲ ਉਹਨਾਂ ਦੇ ਬੇਟੇ ਆ, ਜਿਹੜੇ ਪਿਛਲੀ ਵਾਰ ਭਾਜਪਾ ਦੀ ਟਿਕਟ ਤੋਂ ਲੜੇ, ਉਹਨਾਂ ਨੂੰ ਜੇਕਰ ਉਥੋਂ ਆਸਰਾ ਤਾਂ ਸਿਰਫ ਇਸ ਕਰਕੇ ਆਸਰਾ ਹੋ ਸਕਦਾ ਕਿ ਹਾਂ ਵੀ ਭਾਜਪਾ ਦੇ ਵਿੱਚ ਰਹਿੰਦੇ ਆ, ਜਿਹੜੇ ਉਹਨਾਂ ਦੇ ਲੋਕਾਂ ਨਾਲ ਸਿੱਧੇ ਸੰਬੰਧ ਸਨ, ਉਸ ਆਧਾਰ ਤੇ ਉਹ ਵੋਟ ਪੈ ਸਕਦੀ ਹੈ। ਕਿਉਂਕਿ ਸਿੱਧੂ ਸਾਹਿਬ, ਭਾਜਪਾ ਦਾ ਵੋਟ ਬੈਂਕ ਪਰਪੱਕ ਵੋਟ ਬੈਂਕ ਹੁੰਦਾ, ਜਿੱਧਰ ਭਾਜਪਾ ਦਾ ਉਮੀਦਵਾਰ ਜਾਣਾ, ਉਮੀਦਵਾਰ ਕਿਸੇ ਵੀ ਪਾਰਟੀ ਤੋਂ ਆਇਆ ਹੋਵੇ, ਭਾਜਪਾ ਦਾ ਜਿਹੜਾ ਵੋਟ ਆ ਉਸੇ ਉਮੀਦਵਾਰ ਨੂੰ ਜਾਂਦਾ ਜਿੱਥੋਂ ਹਾਈ ਕਮਾਨ ਇਸ਼ਾਰਾ ਕਰ ਦਿੰਦੀ ਹੈ। ਤੁਸੀਂ ਭਗਤ, ਮਾਫ ਕਰਨਾ, ਮਹਿੰਦਰ ਭਗਤ ਦੇ ਸੰਦਰਭ ਦੇ ਵਿੱਚ ਗੱਲ ਕੀਤੀ ਕਿ ਸਿਰਫ ਤੇ ਸਿਰਫ ਇੱਕੋ ਉਸ ਨੂੰ ਬੈਨੀਫਿਟ ਜਾ ਸਕਦਾ ਕਿ ਉਹ ਸੱਤਾਧਾਰੀ ਧਿਰ ਨਾਲ ਸੰਬੰਧਿਤ ਆ, ਮੁੱਖ ਮੰਤਰੀ ਸਾਹਿਬ ਉੱਥੇ ਬੈਠੇ ਆ। ਦੂਜੇ ਪਾਸੇ ਅੱਜ ਹਰਪਾਲ ਚੀਮਾ, ਅਮਨ ਅਰੋੜਾ, ਜਦੋਂ ਟਿਕਟ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਸੰਸਦ ਨਵੇਂ ਨਵੇਂ ਚੁਣੇ ਗਏ ਆ, ਉਹ ਟਿਕਟ ਭਰਾਉਣ ਉਹਨਾਂ ਦੇ ਨਾਲ ਗਏ। ਤੇ ਦੂਜੇ ਪਾਸੇ Bhagwant Maan ਹੁਣਾਂ ਨੇ ਵੀ ਇੰਨੀ ਗੱਲ ਕਰ ਦਿੱਤੀ ਕਿ 3 ਦਿਨ ਮੈਂ ਉੱਥੇ ਰਿਹਾ ਕਰਾਂਗਾ, ਲੋਕਾਂ ਦੀਆਂ ਗੱਲਾਂ ਸੁਣਿਆ ਕਰਾਂਗਾ। ਭਾਵ ਕਿ ਪੂਰਨ ਸਮੁੱਚੀ ਜਿਹੜੀ ਮਸ਼ੀਨਰੀ ਆ ਸੱਤਾਧਾਰੀ ਧਿਰ ਦੀ ਉਹ ਜਲੰਧਰ ਦੇ ਵਿੱਚ ਹੋ ਜਾਏਗੀ। ਪਰ ਸਿੱਧੂ ਸਾਹਿਬ, ਇਹ ਵੀ ਜ਼ਰੂਰੀ ਗੱਲ ਨਹੀਂ ਕਿ ਸਮੁੱਚੀ ਮਸ਼ੀਨਰੀ ਕਿ ਈਵਨ ਕਿ Bhagwant Maan ਉੱਥੇ ਬੈਠ ਕੇ ਤਾਂ ਜ਼ਰੂਰੀ ਹੈ ਕਿ ਮਹਿੰਦਰ ਭਗਤ ਜਿੱਤਣ। ਬੀਤੀਆਂ ਸਮੇਂ ਦੇ ਜਿਮਨੀਆਂ ਚੋਣਾਂ ਦਾ ਬੜਾ ਲੰਮਾ ਇਤਿਹਾਸ ਆ ਕਿ ਮੁੱਖ ਮੰਤਰੀ ਸਾਹਿਬ ਪੂਰਾ ਜ਼ੋਰ ਲਾ ਦਿੰਦੇ ਰਹੇ, ਪਰ ਫਿਰ ਵੀ ਉਮੀਦਵਾਰ ਵਿਰੋਧੀ ਧਿਰ ਦੇ ਜਿੱਤਦੇ ਰਹੇ। ਇਹਦੇ ਵਿੱਚ ਖਾਸ ਜਿਹੜੀ ਮਿਸਾਲ ਆ ਸਰਦਾਰ ਬੇਅੰਤ ਸਿੰਘ ਹੁਣਾਂ ਦੇ ਪ੍ਰਸੰਗ 'ਚ ਦਿੱਤੀ ਜਾ ਸਕਦੀ ਆ।
ਜਦੋਂ 95 ਦੀ ਜਿਮਨੀ ਚੋਣ ਹੁੰਦੀ ਆ, ਖਾਸ ਤੌਰ ਤੇ ਗਿੱਦੜਬਾਹਾ ਹਲਕੇ ਤੋਂ ਜਦੋਂ ਮਨਪ੍ਰੀਤ ਹੋਣੀ ਜਿੱਤੇ ਤੇ ਬੇਅੰਤ ਸਿੰਘ ਹੋਣਾ ਨੇ ਪੂਰਨ ਤੌਰ ਤੇ ਡੇਰੇ ਜਿਹੜੇ ਸੀ ਉੱਥੇ ਲਾ ਲਏ, ਪਰ ਅਖੀਰ ਨਤੀਜਾ ਜਿਹੜਾ ਉਹ ਸਾਰਿਆਂ ਦੇ ਸਾਹਮਣੇ ਸੀ, ਮਨਪ੍ਰੀਤ ਬਾਦਲ ਜਿੱਤ ਗਿਆ ਤੇ ਕਾਂਗਰਸ ਜਿਹੜੀ ਸੀ ਉੱਥੋਂ ਹਾਰ ਗਈ, ਜਦੋਂ ਕਿ ਉਸ ਸਮੇਂ ਦੇ ਵਿੱਚ ਬੇਅੰਤ ਸਿੰਘ ਦੀ ਤੂਤੀ ਪੰਜਾਬ ਦੇ ਵਿੱਚ ਬੋਲਦੀ ਸੀ ਤੇ ਕਿਸੇ ਵਿਰੋਧੀ ਧਿਰ ਦੇ ਨੇਤਾ ਦੀ ਇੰਨੀ ਹਿੰਮਤ ਨਹੀਂ ਸੀ ਹੈਗੀ ਕਿ ਉਹਦੇ 'ਚ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕੇ। ਇਸੇ ਤਰੀਕੇ ਨਾਲ ਇੱਕ ਹੋਰ ਚੋਣ ਜਿਹੜੀ ਆਦਮਪੁਰ ਚੋਣ ਹੁੰਦੀ ਆ, ਉਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਕਾਂਗਰਸੀ ਉਮੀਦਵਾਰ, ਮੈਨੂੰ ਨਾਂ ਉਹਨਾਂ ਦਾ ਭੁੱਲ ਗਿਆ, ਜਿਹੜੇ ਮਿਲਕ ਫੈਡ ਦੇ ਜਾਂ ਮਾਰਕਫੈਡ ਦੇ ਜਿਹੜੇ ਚੇਅਰਮੈਨ ਬਣੇ, ਅਮਰਜੀਤ ਸਿੰਘ ਤਾਂ ਸੀ ਉਹਨਾਂ ਦਾ, ਉਹ ਵੀ 56 ਵੋਟਾਂ ਦੇ ਫਰਕ ਦੇ ਨਾਲ ਜਿੱਤ ਗਏ, ਜਦੋਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੂਰਨ ਤੌਰ ਤੇ ਉੱਤੇ ਜ਼ੋਰ ਲਾ ਦਿੱਤਾ। ਤਾਂ ਜ਼ਰੂਰੀ ਨਹੀਂ ਹੁੰਦਾ ਕਿ ਮੁੱਖ ਮੰਤਰੀ ਜੇਕਰ ਉੱਥੇ ਆਣ ਕੇ ਬੈਠ ਗਿਆ ਕਿ ਲੋਕਾਂ ਨੇ ਫਿਰ ਮੁੱਖ ਮੰਤਰੀ ਦੇ ਮੂੰਹ ਵੱਲ ਵੇਖ ਕੇ ਸੱਤਾਧਾਰੀ ਧਿਰ ਦੇ ਉਮੀਦਵਾਰ ਨੂੰ ਚੋਣਾਂ, ਮਾਫ ਕਰਦਾ, ਵੋਟਾਂ ਜਿਹੜੀਆਂ ਪਾ ਦੇਣਗੀਆਂ, ਇਹੋ ਜਿਹੀ ਸਥਿਤੀ ਹੁੰਦੀ ਨਹੀਂ। ਬਾਕੀ ਹਾਂ, Aam Aadmi Party ਵਾਸਤੇ ਇਹ ਜਿਹੜੀ ਚੋਣ ਆ ਸਿੱਧੂ ਸਾਹਿਬ ਬੜੀ ਅਸੀਂ ਕਹਿ ਸਕਦੇ ਮਾਇਨੇ ਰੱਖਦੀ ਆ, ਕਿਉਂਕਿ ਇੱਕ ਤਗੜਾ ਸੈਟਬੈਕ ਜਿਹੜਾ ਉਹਨਾਂ ਨੂੰ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਲੱਗਾ ਹੈਗਾ। ਤਾਂ ਫਿਰ ਜਦੋਂ ਲੱਗਾ ਤਾਂ ਫਿਰ ਇਸ ਜਿਹੜਾ ਸੈਟਬੈਕ ਨੂੰ ਪਹੁੰਚਾਉਣ ਵਾਸਤੇ ਜਾਂ ਪੂਰਾ ਕਰਨ ਵਾਸਤੇ ਜ਼ਰੂਰੀ ਆ ਕਿ ਪੂਰੀ ਤਾਕਤ ਜਿਹੜੀ ਆ ਝੋਂਕ ਦਿੱਤੀ ਜਾਵੇ। ਜਿਹੜੀ ਮੈਂ ਗੱਲ ਕਰ ਰਿਹਾ ਕੈਪਟਨ ਅਮਰਿੰਦਰ ਸਿੰਘ ਦੀ, ਜਿਹੜੀ ਜਦੋਂ ਮਨਪ੍ਰੀਤ ਬੀਤੇ ਦਾ ਉਸ ਵਿੱਚ ਜਦੋਂ ਚੋਣ ਹੋਈ ਆ ਤਾਂ ਉੱਥੋਂ ਵੀ ਕੈਪਟਨ ਅਮਰਿੰਦਰ ਸਿੰਘ ਹੁਣੀ ਸੱਤਾ ਦੇ ਵਿੱਚ ਸੀ, ਪਰ ਉਹਨਾਂ ਦਾ ਉਮੀਦਵਾਰ ਜਿਹੜਾ ਉਹ ਹਾਰ ਗਿਆ ਸੀ ਤੇ ਦੂਜਾ ਅਕਾਲੀ ਦਲ ਦਾ ਉਮੀਦਵਾਰ ਜਿੱਤ ਗਿਆ। ਸੋ ਜ਼ਰੂਰੀ ਨਹੀਂ ਹੁੰਦਾ ਕਿ ਮੁੱਖ ਮੰਤਰੀ ਸਾਹਿਬ ਆਣ ਕੇ ਬਹਿ ਗਏ ਆ ਤੇ ਉਹ ਲਹਿਰ ਹੀ ਬਦਲ ਦੇਣਗੇ, ਕਿਉਂਕਿ ਲਹਿਰਾਂ ਬਦਲਣ ਦਾ ਸੁਖਵਿੰਦਰ ਜੀ ਹੁਣ ਸਮਾਂ ਨਹੀਂ ਹੈਗਾ। ਲੋਕ ਕੀਤੇ ਗਏ ਕੰਮਾਂ ਦੇ ਪ੍ਰਸੰਗ ਦੇ ਵਿੱਚ ਤੁਹਾਨੂੰ ਵੋਟ ਜਿਹੜੀ ਆ ਉਹ ਪਾਉਂਦੇ ਆ। ਗੱਲ ਮੈਂ ਫਿਰ ਉੱਥੇ ਆਉਂਦਾ ਕਿਉਂਕਿ ਸਥਿਤੀ ਦਾ ਵਿਸ਼ਲੇਸ਼ਣ ਕਰਨਾ ਜ਼ਰੂਰੀ ਸੀ। ਗੱਲ ਕਰਦੀ ਹੈ ਅਕਾਲੀ ਦਲ ਦੀ। ਅਕਾਲੀ ਦਲ ਦੀ ਜਿਸ ਤਰੀਕੇ ਨਾਲ ਪ੍ਰਧਾਨ ਸਾਹਿਬ ਦੀ ਅਣਹੋਂਦ ਰਹੀ ਆ ਤਾਂ ਸਾਫ਼ ਜ਼ਾਹਿਰ ਆ ਕਿ ਅਕਾਲੀ ਦਲ ਪਹਿਲਾਂ ਹੀ ਇੱਥੋਂ ਇੱਕ ਹਾਰ ਜਿਹੜੀ ਮੰਨ ਚੁੱਕਾ ਤੇ ਕੇਵਲ ਖਾਨਾ ਪੂਰਤੀ ਦੇ ਰੂਪ ਦੇ ਵਿੱਚ ਹੀ ਉਹਨਾਂ ਨੇ ਆਪਣੇ ਇਸ ਉਮੀਦਵਾਰ ਨੂੰ ਬੀਬੀ ਸਰਜੀਤ ਕੌਰ ਹੁਣ।
ਅਕਾਲੀ ਦਲ ਦਾ ਇਹ ਹੈ ਨਾ ਅਣਖੀ ਸਾਹਿਬ, ਅਕਾਲੀ ਦਲ ਦਾ ਇਹ ਹੈ ਕਿ ਅਕਾਲੀ ਦਲ ਬਹੁਤ ਲੰਬੇ ਸਮੇਂ ਤੋਂ ਇਸ ਸੀਟ ਤੋਂ ਚੋਣ ਲੜਦਾ ਹੀ ਨਹੀਂ ਰਿਹਾ। ਇਹ ਗੱਠਜੋੜ ਦੇ ਵਿੱਚ ਅਕਾਲੀ ਦਲ ਭਾਜਪਾ ਨੂੰ ਜਿਹੜੀ ਆ ਇਹ ਸੀਟ ਦਿੰਦਾ ਰਿਹਾ ਹੈ ਔਰ ਇਸ ਕਰਕੇ ਅਕਾਲੀ ਦਲ ਦੀ ਹੋਂਦ ਵੀ ਇੱਥੇ ਬੜੀ ਘੱਟ ਹੈ। ਔਰ ਅਕਾਲੀ ਦਲ ਚਲੋ ਇੱਥੇ ਹਾਸ਼ੀਏ ਤੋਂ ਬਾਹਰ ਆ। ਮੈਂ ਅਣਖੀ ਸਾਹਿਬ ਸਵਾਲ ਇਹ ਕਰਨਾ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਆਪਾਂ ਇਹ ਗੱਲ ਕਹਿ ਰਹੇ ਹਾਂ ਕਿ ਕਾਂਗਰਸ ਔਰ ਬੀਜੇਪੀ ਦੇ ਵਿਚਕਾਰ ਜਿਹੜੀ ਇਹ ਟੱਕਰ ਬਣੀ ਹੋਈ ਹੈ, ਸਿਰਫ 1500 ਵੋਟ ਦਾ ਹੀ ਫਰਕ ਹੈ 24 ਦੀਆਂ ਚੋਣਾਂ ਦੇ ਵਿੱਚ। ਪਰ ਮੈਂ ਥੋੜਾ ਜਿਹਾ ਇੱਥੇ ਇਹ ਵੀ ਦੇਖੂੰਗਾ ਕਿ ਇੱਕ ਤਾਂ ਲੋਕ ਸਭਾ ਤੇ ਵਿਧਾਨ ਸਭਾ ਚੋਣ ਦੇ ਵਿੱਚ ਫਰਕ ਬੜਾ, ਦੂਜਾ ਕੈਂਡੀਡੇਟਾਂ ਦਾ ਵੀ ਬੜਾ ਫਰਕ ਸੀ। ਜ਼ਰੂਰੀ ਨਹੀਂ ਹੈ ਕਿ ਚੰਨੀ ਦੇ ਮੂੰਹ ਨੂੰ ਜੇ ਵੋਟਾਂ ਵੱਧ ਗਈਆਂ ਤਾਂ ਕਾਂਗਰਸ ਦੀਆਂ ਐਤਕੀ ਵੀ ਵੋਟਾਂ ਜਿਹੜੀਆਂ ਉਹ ਵੱਧ ਜਾਣਗੀਆਂ। ਔਰ ਦੂਜੇ ਪਾਸੇ ਮੁੱਖ ਮੰਤਰੀ ਜਿਮਨੀ ਚੋਣ ਦੇ ਹੋਣ ਦੇ ਨਾਤੇ ਉਸ ਤਰੀਕੇ ਦੇ ਨਾਲ ਇਸ ਹਲਕੇ ਤੇ ਜਿਹੜਾ ਉਹ ਗੌਰ ਫਰਮਾਉਣਗੇ, ਉਹਦਾ ਵੀ ਜਿਹੜਾ ਫਰਕ ਪਊਗਾ। ਔਰ ਬੀਜੇਪੀ ਜਿਹੜਾ ਉਹ ਤਾਂ ਜ਼ੋਰ ਲਾਊਗੀ ਉਹ ਲਾਊਗੀ, ਉਹ ਉਵੇਂ ਦਾ ਉਵੇਂ ਹੀ ਹੈ, ਕਿਉਂਕਿ ਰਿੰਕੂ ਤੇ ਸ਼ੀਤਲ ਨੇ ਜ਼ੋਰ ਲਾਇਆ, ਬੀਜੇਪੀ ਨੇ ਜ਼ੋਰ ਲਾਇਆ, ਉਹਨਾਂ ਦੀਆਂ ਸਥਿਤੀਆਂ ਮੈਨੂੰ ਲੱਗਦਾ ਕਿ ਬਹੁਤੀਆਂ ਨਹੀਂ ਬਦਲਣਗੀਆਂ। ਪਰ ਅਣਖੀ ਸਾਹਿਬ, ਇੱਥੇ ਗੱਲ ਇਹ ਹੈ ਕਿ ਜਿਸ ਤਰੀਕੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਿਲਾਫ ਕਾਂਗਰਸ ਦੇ ਅੰਦਰ ਜਿਹੜੀ ਉਹ ਬਗਾਵਤ ਉੱਠੀ ਹੋਈ ਹੈ ਕਿ ਠੀਕ ਹੈ ਅਸੀਂ ਜਿਹੜੀ ਉਹ ਜਿੱਤ ਚੁੱਕੇ ਹਾਂ 7 ਸੀਟਾਂ, ਪਰ ਵਿਧਾਨ ਸਭਾ ਸੀਟਾਂ ਅਸੀਂ ਉਨੀਆਂ ਨਹੀਂ ਜਿੱਤ ਸਕੇ ਔਰ ਅੰਕੜਿਆਂ ਦੀ ਕਹਿੰਦੇ ਘੋਖ ਕਰੀਏ ਤਾਂ ਸਾਡੀ ਹਾਲਤ ਕੋਈ ਬਹੁਤੀ ਚੰਗੀ ਨਹੀਂ। ਇੱਕ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਵਾਸਤੇ ਵੀ ਇਹ ਸੀਟ ਜਿਹੜੀ ਹੈ ਵਕਾਰੀ ਬਣੀ ਹੋਈ ਹੈ, ਕੁਰਸੀ ਦਾਅ ਤੇ ਹੈ। ਦੂਜੇ ਪਾਸੇ ਮੁੱਖ ਮੰਤਰੀ Bhagwant Maan ਜਿਹੜੇ 13-0 ਦੀ ਗੱਲ ਕਰਦੇ ਸੀਗੇ ਤੇ ਹੁਣ ਉਹ ਜਿਹੜੀ ਰਹਿ ਗਏ ਤਿੰਨਾਂ ਤੇ ਹੀ, ਉਸ ਤੋਂ ਬਾਅਦ ਮੁੱਖ ਮੰਤਰੀ ਦੇ ਉੱਪਰ ਬਹੁਤ ਵੱਡੇ ਜਿਹੜੇ ਸਵਾਲ ਉੱਠ ਗਏ ਸੀ। ਲੋਕ ਮੂੰਹੋਂ ਮੂੰਹ ਗੱਲਾਂ ਕਰਦੇ ਸੀ ਕਿ ਭਾਈ ਮੁੱਖ ਮੰਤਰੀ ਹੋ ਸਕਦਾ ਬਦਲੇ ਜਾਣ, ਔਰ ਇਹ ਤਾਂ ਮੈਨੂੰ ਲੱਗਦਾ ਕਿ ਉੱਥੇ arvind kejriwal ਆਪ ਕੋਈ ਸੀਟ ਨਹੀਂ ਜਿੱਤੇ ਤਾਂ ਬਚਾਅ ਹੋ ਗਿਆ, ਪਰ ਮੁੱਖ ਮੰਤਰੀ ਨੇ ਜੇ ਆਪਣੀ ਹੋਂਦ ਬਰਕਰਾਰ ਰੱਖਣੀ ਹੈ ਉਹਨਾਂ ਦੇ ਲਈ ਵੀ ਇਹ ਸੀਟ ਜਿੱਤਣੀ ਬੜੀ ਜ਼ਰੂਰੀ ਹੈ। ਔਰ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਜਿਹੜੇ ਮੁੱਖ ਮੰਤਰੀ Bhagwant Maan ਨੇ ਉਹਨਾਂ ਦੇ ਭਵਿੱਖ ਵੀ ਇਸ ਕੁਰਸੀ ਦੇ ਨਾਲ ਦਾਅ ਤੇ ਲੱਗ ਗਿਆ, ਇਸ ਸੀਟ ਦੇ ਨਾਲ।
ਸੁਖਵਿੰਦਰ ਜੀ, ਬਿਲਕੁਲ ਤੁਸੀਂ ਠੀਕ ਗੱਲ ਕਹਿ ਰਹੇ ਕਿ ਰਾਜਾ ਵੜਿੰਗ ਵਾਸਤੇ ਤੇ Bhagwant Maan ਵਾਸਤੇ ਇਹ ਵਕਾਰੀ ਸੀਟ ਜਿਹੜੀ ਬਣ ਚੁੱਕੀ ਹੈ। ਇੱਕ ਗੱਲ ਜਿਹੜੀ ਵਿਚਕਾਰ ਮੈਂ ਕਰਨੀ ਚਾਹੁੰਦਾ, ਉਹ ਗੱਲ ਮੈਂ ਪਹਿਲਾਂ ਕਰਤਾ, ਤੁਹਾਡੇ ਸਵਾਲ ਦਾ ਜਵਾਬ ਬਾਅਦ ਚ ਦਿੰਦਾ। ਜਿਸ ਤਰੀਕੇ ਨਾਲ ਸੁਸ਼ੀਲ ਰਿੰਕੂ ਨੂੰ ਆਪਣੇ ਜਲੰਧਰ ਦੇ ਲੋਕਾਂ ਨੇ ਨਕਾਰਿਆ ਦਲ ਬਦਲੀ ਕਰਕੇ, ਇਹ ਜਿਹੜਾ ਇੱਕ ਨੈਗੇਟਿਵ ਪੱਖ ਜਿਹੜਾ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਖਿਲਾਫ ਜਿਹੜਾ ਜ਼ਰੂਰ ਜਾ ਸਕਦਾ, ਕਿਉਂਕਿ ਮੈਂ ਜਲੰਧਰ ਦੇ ਵਿੱਚ ਡੇਲੀ ਮੇਰਾ ਆਉਣ ਜਾਣਾ ਤੇ ਲੋਕ ਇਹ ਗੱਲਾਂ ਜ਼ਰੂਰ ਕਰਦੇ ਆ ਔਰ ਲੋਕਾਂ ਦਾ ਆਧਾਰ ਇਹ ਵੀ ਗੱਲ ਹੈਗੀ ਕਿ ਹਾਂ ਭਈ ਇਹਨਾਂ ਲੋਕਾਂ ਦਾ ਪਤਾ ਨਹੀਂ ਜਿਸ ਤਰੀਕੇ ਨਾਲ ਰਾਜਨੀਤੀ ਨੂੰ ਇਹਨਾਂ ਨੇ ਇੱਕ ਫੁੱਟਬਾਲ ਬਣਾ ਲਿਆ ਤੇ ਲੱਗਦਾ ਨਹੀਂ ਕਿ ਕਦੇ ਬੰਦੇ ਕਿ ਕਿਸ ਹੱਕ ਦੇ ਵਿੱਚ ਪੁੱਤਰਾ। ਇਹ ਜਿਹੜੀ ਗੱਲ ਆ ਸੁਖਵਿੰਦਰ ਜੀ, ਇਹ ਜਿਹੜੀ ਗੱਲ ਜ਼ਰੂਰ ਖਿਲਾਫ ਜਿਹੜੀ ਆ ਸ਼ੀਤਲ ਅੰਗੁਰਾਲ ਤੇ ਦੂਜੇ ਪਾਸੇ ਸੁਸ਼ੀਲ ਰਿੰਕੂ ਦੇ ਖਿਲਾਫ ਤਾਂ ਚਲੋ ਗਈ ਗਈ, ਇਹ ਜਿਹੜੀ ਜਾ ਸਕਦੀ ਆ। ਹੁਣ ਮੈਂ ਤੁਹਾਡੇ ਪ੍ਰਸ਼ਨ ਦਾ ਜਵਾਬ ਦਿੰਦਾ ਜਿਹੜਾ ਤੁਸੀਂ ਵਕਾਰੀ ਸੀਟ ਦੀ ਗੱਲ ਕੀਤੀ। Bhagwant Maan ਹੋਣਾ ਵਾਸਤੇ ਇਹ ਜਿਹੜੀ ਸਥਿਤੀ ਆ ਸੁਖਵਿੰਦਰ ਜੀ, ਕਰੋ ਜਾਂ ਮਰੋ ਦੀ ਸਥਿਤੀ ਹੈਗੀ ਆ। ਅਗਰ ਰਾਜਾ ਵੜਿੰਗ ਦੀ ਗੱਲ ਕਰੀਏ, ਰਾਜਾ ਵੜਿੰਗ ਵਾਸਤੇ ਅਜੇ ਉਹੋ ਜਿਹੀਆਂ ਸਥਿਤੀਆਂ ਨਹੀਂ ਹੈਗੀਆਂ ਜਿਹੜੀਆਂ ਸਥਿਤੀਆਂ Bhagwant Maan ਵਾਸਤੇ ਹੈ, ਕਿਉਂਕਿ Bhagwant Maan ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਆ, ਪੂਰਨ ਤੌਰ ਤੇ ਸਭ ਕੁਝ ਉਹਨਾਂ ਦੇ ਹੱਥ ਹੈਗਾ। ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਹੋਣ ਦੇ ਬਾਵਜੂਦ, ਲੋਕ ਸਭਾ ਦੇ ਉਮੀਦਵਾਰ ਲੋਕ ਸਭਾ ਦੇ ਮੈਂਬਰ ਹੋਣ ਦੇ ਬਾਵਜੂਦ ਵੀ ਸ਼ਾਇਦ ਉਹਨਾਂ ਕੋਲ ਉਹ ਤਾਕਤ ਜਿਹੜੀ ਉਹ ਹੈ ਨਹੀਂ ਜਿਹੜੀ ਤਾਕਤ Bhagwant Maan ਕੋਲ। ਤਾਂ ਉਸ ਸੰਦਰਭ ਦੇ ਵਿੱਚ Bhagwant Maan ਵਾਸਤੇ ਇਹ ਸਥਿਤੀ ਜ਼ਿਆਦਾ ਵਕਾਰੀ ਹੈ, ਇਹ ਸੀਟ ਜ਼ਿਆਦਾ ਵਕਾਰੀ ਬਣਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਤਾਂ ਉਹ ਸੰਗਰੂਰ ਦੀ ਜ਼ਿਮਨੀ ਚੋਣ ਜਿਹੜੀ ਉਹ ਹਾਰ ਜਾਂਦੇ ਆ, ਦੂਜੇ ਪਾਸੇ 13-0 ਦਾ ਕਨਸੈਪਟ ਦਿੰਦੇ ਆ ਜਿੱਥੇ 3 ਰਹਿ ਜਾਂਦੇ ਆ। ਤੇ ਜੇਕਰ ਇਹ ਜ਼ਿਮਨੀ ਚੋਣ ਦੇ ਵਿੱਚ ਵੀ ਇਹ ਸੀਟ ਹਾਰ ਜਾਂਦਾ Bhagwant Maan, ਤਾਂ ਸੁਖਵਿੰਦਰ ਜੀ ਫਿਰ ਸ਼ਾਇਦ ਪੈਰ ਜਿਹੜੇ ਉਸਤੇ ਨਾ ਲੱਗਣ। ਸੋ ਇਸ ਕਰਕੇ ਇਹ ਵਕਾਰੀ ਸੀਟ ਰਾਜਾ ਵੜਿੰਗ ਤੋਂ ਵੱਧ ਜਿਹੜੀ ਆ Bhagwant Maan ਕਰਕੇ ਹੈਗੀ ਆ। ਹੁਣ ਰਾਜਾ ਵੜਿੰਗ ਦੀ ਗੱਲ ਕਰ ਲਈਏ, ਰਾਜਾ ਵੜਿੰਗ ਵਾਸਤੇ ਠੀਕ ਆ ਕਿ ਉਹ ਬਠਿੰਡੇ ਤੋਂ ਆਣ ਕੇ ਇੱਥੇ ਚੋਣ ਜਿੱਤਦੇ ਆ, ਆਪਣੇ ਲੁਧਿਆਣੇ ਤੋਂ ਲੋਕ ਸਭਾ ਦੇ ਉਮੀਦਵਾਰ ਬਣਦੇ ਆ। ਜਿੱਤ ਲਈ ਠੀਕ ਆ, ਸਾਰਾ ਕੁਝ ਪ੍ਰਚਾਰ ਹੋ ਗਿਆ, ਪਰ ਕਾਂਗਰਸ ਦੇ ਵਿੱਚ ਉਸੇ ਤਰੀਕੇ ਦੀ ਜਿਹੜੀ ਪਾਟੋ ਧਾੜ ਜਿਹੜੀ ਪਈ ਆ, ਉਹ ਅਜੇ ਤੱਕ ਕਿਸੇ ਸਿਰੇ ਦੇ ਕਿਸੇ ਤਨ ਪੱਤਰ ਜਿਹੜੀ ਉਹ ਨਹੀਂ ਲੱਗ ਰਹੀ। ਅੱਜ ਦੀਆਂ ਜਿਹੜੀਆਂ ਤਾਜ਼ਾ ਖਬਰਾਂ ਪੱਤੀਆਂ ਲੱਗੀਆਂ ਸੀ, ਇਹ ਵੀ ਪਤਾ ਲੱਗਾ ਕਿ ਦਵਿੰਦਰ ਯਾਦਵ ਨੇ ਸਾਰੇ ਬੰਦਿਆਂ ਨੂੰ ਬੁਲਾਇਆ ਜਿਹੜੇ ਕਾਂਗਰਸ ਦੇ ਇੰਚਾਰਜ ਸੀ। ਉਹਨਾਂ ਨੇ ਕਿਹਾ ਕਿ ਇਹਨਾਂ ਜਿਮਨੀ ਚੋਣਾਂ ਤੱਕ ਸਾਰੇ ਬੰਦੇ ਆਪਣੇ ਮੂੰਹ ਬੰਦ ਰੱਖਣ, ਇਹੋ ਜਿਹਾ ਕੋਈ ਵੀ ਨਾ ਕੰਮ ਕਰੋ ਕਿ ਜਿਹਦੇ ਨਾਲ ਪਾਰਟੀ ਨੂੰ ਨੁਕਸਾਨ ਹੋਵੇ, ਤੇ ਜਿਹਨੇ ਕੋਈ ਗੱਲ ਕਰਨੀ ਆ ਉਹ ਪਾਰਟੀ ਪਲੇਟਫਾਰਮ ਤੇ ਕਰੇ, ਨਾ ਕਿ ਮੀਡੀਆ ਪਲੇਟਫਾਰਮ ਤੇ। ਭਾਵ ਕਿ ਕਾਂਗਰਸ ਦੀ ਜਿਹੜੀ ਖਾਨਾ ਜੰਗੀ ਆ ਸੁਖਵਿੰਦਰ ਜੀ, ਉਹ ਤਾਂ ਉਸੇ ਤਰੀਕੇ ਨਾਲ ਜਾਰੀ ਆ ਜਿਸ ਤਰੀਕੇ ਨਾਲ ਪਹਿਲਾਂ ਜਾਰੀ ਸੀ। ਤਾਂ ਉਸ ਸੰਦਰਭ ਦੇ ਵਿੱਚ ਅਗਰ ਵੇਖਿਆ ਜਾਵੇ ਤਾਂ ਠੀਕ ਆ, ਤੁਸੀਂ ਦੇਖ ਲਓ ਕਿ ਜੇਕਰ ਅੱਜ ਡਾਕਟਰ ਰਾਜਕੁਮਾਰ ਚੱਬੇਵਾਲ ਜਾ ਸਕਦਾ, ਚਰਨਜੀਤ ਸਿੰਘ ਚੰਨੀ ਜਾਂ ਮਤਲਬ ਉਸ ਜਾ ਸਕਦੇ ਨੇ, ਰਾਜਾ ਵੜਿੰਗ ਦੀ ਜਿਹੜੀ ਪੂਰਨ ਤੌਰ ਤੇ ਉਹਨੂੰ ਹੋਣ ਦਾ ਉਹ ਕਾਂਗਰਸ ਦੇ ਵਿੱਚ ਜਿਹੜੀ ਧੜੇਬਾਜ਼ੀ ਨੂੰ ਦਰਸਾਉਂਦੀ ਹੈਗੀ ਆ। ਤਾਂ ਇਸ ਧੜੇਬਾਜ਼ੀ ਦੇ ਵਿੱਚ ਜਿਹੜੀ ਵਕਾਰੀ ਸੀਟ ਦਾ ਸਵਾਲ ਆ, ਉਹ ਮੇਰਾ ਖਿਆਲ ਸਾਰਾ ਮੋਢੇ ਦਾ ਭਾਰ ਜਿਹੜਾ ਚਰਨਜੀਤ ਸਿੰਘ ਚੰਨੀ ਤੇ ਇਹਨਾਂ ਨੇ ਸੁੱਟ ਦੇਣਾ, ਕਿਉਂਕਿ ਚਰਨਜੀਤ ਸਿੰਘ ਚੰਨੀ ਉੱਥੋਂ ਜਿੱਤੇ ਆ। ਹਾਲਾਂਕਿ ਜ਼ਿੰਮੇਵਾਰੀ ਤਾਂ ਉੱਥੇ ਐਲਓਪੀ ਲੀਡਰ ਦੀ ਵੀ ਬਣਦੀ ਆ, ਜ਼ਿੰਮੇਵਾਰੀ ਤਾਂ ਉੱਥੇ ਆਪਣੇ ਪ੍ਰਧਾਨ ਸਾਹਿਬ ਦੀ ਵੀ, ਕਾਂਗਰਸ ਦੇ ਰਾਜਾ ਵੜਿੰਗ ਦੀ ਵੀ ਬਣਦੀ ਆ, ਪਰ ਸ਼ਾਇਦ ਇਹ ਜਿਹੜੀ ਗੇਮ ਆ, ਇਹ ਜਿਮਨੀ ਚੋਣ ਕੇਵਲ ਤੇ ਕੇਵਲ ਚਰਨਜੀਤ ਸਿੰਘ ਚੰਨੀ ਦੇ ਮੋਢਿਆਂ ਤੇ ਹੀ ਰੱਖ ਕੇ ਉਹ ਲੜੀ ਜਾ ਰਹੇ ਆ। ਸੋ ਮੈਨੂੰ ਜੋ ਲੱਗਦਾ, ਮੈਨੂੰ ਇਸ ਤਰੀਕੇ ਨਾਲ ਲੱਗਦਾ ਕਿ ਇਹ ਜਿਹੜੀ ਵਕਾਰੀ ਸੀਟ ਆ ਰਾਜਾ ਵੜਿੰਗ ਤੋਂ ਵੱਧ ਕੇ Bhagwant Maan ਵਾਸਤੇ ਜ਼ਰੂਰੀ ਆ। ਹੁਣ ਵੇਖੋ Bhagwant Maan ਇਸ ਸੰਦਰਭ 'ਚ ਕਿੱਥੋਂ ਤੱਕ ਨਿੱਤਰਦੇ ਆ ਜਾਂ ਕਿੱਥੋਂ ਤੱਕ ਨਿੱਤਰਦੇ।
ਨਹੀਂ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ, ਕਿਉਂਕਿ ਕੁਰਸੀ ਵੀ ਉਹਨਾਂ ਕੋਲੇ ਵੱਡੀ ਹੈ, ਸਰਕਾਰ ਵੀ ਉਹਨਾਂ ਦੀ ਵੱਡੀ ਹੈ ਔਰ ਚੈਲੰਜ ਵੀ ਉਹਨਾਂ ਦੇ ਲਈ ਵੱਡਾ। ਇਹ ਮੈਂ ਤੁਹਾਡੀ ਗੱਲ ਸਮਝ ਗਿਆ। ਮੈਂ ਆਪਣੀ ਆਪਣੀ ਪਾਰਟੀ ਦੀ ਸਥਿਤੀ ਦੇ ਹਿਸਾਬ ਦੇ ਨਾਲ, ਆਪਣੀ ਆਪਣੀ ਪਾਰਟੀ 'ਚ ਆਪਣੀ ਆਪਣੀ ਪੋਜੀਸ਼ਨ ਦੇ ਹਿਸਾਬ ਦੇ ਨਾਲ ਗੱਲ ਕਰ ਰਿਹਾ, ਕਿਉਂਕਿ ਮੁੱਖ ਮੰਤਰੀ ਦੇ ਖਿਲਾਫ ਵੀ ਅੰਦਰ ਖਾਤੇ ਆਪਣੀ ਪਾਰਟੀ ਦੇ ਅੰਦਰ ਬਗਾਵਤ ਬੜੀ ਹੈ, ਦੂਜੇ ਪਾਸੇ ਰਾਜਾ ਵੜਿੰਗ ਦੀ ਪਾਰਟੀ ਦੇ ਅੰਦਰ ਵੀ ਉਹਨਾਂ ਦੇ ਖਿਲਾਫ ਬਗਾਵਤ ਬੜੀ ਹੈ। ਮੈਂ ਆਪਣੀ ਆਪਣੀ ਪਾਰਟੀ ਦੇ ਹਿਸਾਬ ਦੇ ਨਾਲ ਗੱਲ ਕਰ ਰਿਹਾ, ਮੈਂ ਵੱਧ ਜਾਂ ਘੱਟ ਦੀ ਗੱਲ ਨਹੀਂ ਅਣਖ ਸਾਹਿਬ ਕੀਤੀ। ਇਹ ਤੁਹਾਡੀ ਗੱਲ ਠੀਕ ਹੈ ਕਿ ਵਕਾਰੀ ਜ਼ਿਆਦਾ ਸੀਟ ਜੇ ਆਲ ਓਵਰ ਦੇਖੀਏ ਤਾਂ Bhagwant Maan ਦੇ ਲਈ ਜ਼ਿਆਦਾ ਹੈ, ਤੇ ਜੇ ਆਪਣੀ ਆਪਣੀ ਪਾਰਟੀ ਦੇ ਹਿਸਾਬ ਨਾਲ ਦੇਖੀਏ ਤਾਂ ਰਾਜਾ ਵੜਿੰਗ ਲਈ ਵੀ ਉਨੀ ਹੀ ਵਕਾਰੀ ਹੈਗੀ ਹੈ, ਕਿਉਂਕਿ ਬਗਾਵਤ ਉਹਨਾਂ ਦੇ ਖਿਲਾਫ ਵਿਧਾਨ ਸਭਾ ਸੀਟਾਂ ਦੇ ਵਿੱਚ ਬਹੁਤੀ ਪ੍ਰਦਰਸ਼ਨ ਅੱਛਾ ਨਾ ਹੋਣ ਦੇ ਕਾਰਨ ਉਹਨਾਂ ਦੇ ਖਿਲਾਫ ਬਗਾਵਤ ਹੈ। ਚਲੋ ਦੇਖਦੇ ਹਾਂ ਕਿ ਹੁਣ ਕੀ ਕੁਝ ਉੱਥੇ ਹੋਰ ਸੀਟ ਤੇ ਜਿਹੜਾ ਉਹ ਬਣੇਗਾ, ਪਰ ਫਿਲਹਾਲ ਅੱਜ ਦੀ ਘੜੀ ਜਿਹੜੀ ਉਹ ਟੱਕਰ ਬੀਜੇਪੀ ਅਤੇ ਕਾਂਗਰਸ ਦੇ ਵਿਚਕਾਰ ਲੱਗ ਰਹੀ ਹੈ, ਪਰ ਮੁੱਖ ਮੰਤਰੀ 28-30 ਹਜ਼ਾਰ ਵੋਟ ਦਾ ਫਰਕ ਕਿਸ ਤਰੀਕੇ ਦੇ ਨਾਲ ਕੱਢਣਗੇ, ਉਹ ਗੱਲ ਜਿਹੜੀ ਆ ਦੇਖਣ ਵਾਲੀ ਹੋਊਗੀ। ਅਣਖ ਸਾਹਿਬ, ਅਗਲੀ ਖਬਰ ਲੈ ਲੈਂਦੇ ਹਾਂ। ਅੱਜ ਕੇਜਰੀਵਾਲ ਸਾਹਿਬ ਨੇ ਬਾਹਰ ਆਉਣਾ ਸੀ, ਬੜੇ ਭੰਗੜੇ ਭੁੰਗੜੇ ਪਾਏ ਪਰ ਬਾਹਰ ਨਹੀਂ ਆ ਸਕੇ, ਲੱਡੂ ਵੀ ਕੱਲ੍ਹ ਤਾਂ ਵੰਡਤੇ ਸੀ। ਹੁਣ ਲੱਗਦਾ ਕੀ ਹੈ, ਕੀ ਕੁਝ ਉੱਥੇ ਹੋਇਆ ਅਦਾਲਤ ਦੇ ਅੰਦਰ, ਉੱਪਰਲੀ ਅਦਾਲਤ ਦੇ ਅੰਦਰ, ਕਿ ਈਡੀ ਨੇ ਜਿਹੜੀ ਉਹ ਰਿਹਾਈ ਹੋਈ ਰੁਕਵਾਤੀ ਹੈ, ਜ਼ਮਾਨਤ ਹੀ ਰੁਕਵਾਤੀ ਹੈ। ਹਾਲਾਂਕਿ ਕੱਲ੍ਹ ਨੂੰ ਫੇਰ ਮਿਲ ਸਕਦੀ ਹੈ ਜ਼ਮਾਨਤ, ਇਹ ਨਹੀਂ ਅਸੀਂ ਕਹਿੰਦੇ ਕਿ ਪੱਕੀ ਹੋਈ ਰੁਕਵਾਤੀ ਹੈ, ਪਰ ਫਿਲਹਾਲ ਦੀ ਘੜੀ ਕਿਉਂਕਿ ਅੱਜ ਉਡੀਕ ਸੀ ਸਾਰਿਆਂ ਨੂੰ ਕਿ ਆ ਜਾਣਗੇ, ਪਰ ਦੂਜੇ ਪਾਸੇ ਇਹ ਵੀ ਗੱਲਾਂ ਹੋਈਆਂ ਕਿ ਭਾਈ ਇਹ ਜਿਵੇਂ ਦੂਜਿਆਂ ਨੂੰ ਜ਼ਮਾਨਤ ਹੋਣ ਤੇ ਔਰ ਜੇਲੋਂ ਬਾਹਰ ਆਉਣ ਤੋਂ ਪਹਿਲਾਂ ਹੀ ਚੱਕ ਲੈਂਦੇ ਰਹੇ ਆ, ਸੁਖਪਾਲ ਸਿੰਘ ਖਹਿਰਾ ਵਰਗਿਆਂ ਨੂੰ ਜਾਂ ਹੋਰਾਂ ਨੂੰ ਇੱਕ ਹੋਰ ਪਰਚਾ ਠੋਕ ਦਿੰਦੇ ਰਹੇ ਆ, ਚਾਹੇ ਧਰਮਸੋਤ ਹੋਣੀ ਹੈ, ਤੇ ਉਸੇ ਤਰੀਕੇ ਨਾਲ ਉਹਨਾਂ ਨਾਲ ਆਪਣੇ ਨਾਲ ਹੋ ਰਿਹਾ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ, ਕੀ ਗੱਲ ਹੋਈ, ਰੁਕ ਕਿਵੇਂ ਗਈ ਜ਼ਮਾਨਤ?
ਸੁਖਵਿੰਦਰ ਜੀ, ਮੈਂ ਨਾ ਜਦੋਂ ਇਹ ਖਬਰਾਂ ਚੱਲ ਰਹੀਆਂ ਸੀ ਤਾਂ ਮੈਂ Bhagwant Maan ਹੋਣਾ ਦਾ ਟਵੀਟ ਵੇਖਣ ਦਾ ਯਤਨ ਕਰ ਰਿਹਾ ਸਾਂ ਕਿ ਜਿਸ ਤਰੀਕੇ ਨਾਲ ਕੱਲ ਜਦੋਂ ਰੌਜ਼ ਅਦਾਲਤ ਨੇ ਜ਼ਮਾਨਤ ਦਿੱਤੀ, ਝੱਟ ਟਵੀਟ ਤੱਕ ਸੱਚ ਕੀ ਜੀਤ ਹੋਈ, ਪਰ ਜਦੋਂ ਅੱਜ ਹਾਈ ਕੋਰਟ ਨੇ ਇਸ ਜ਼ਮਾਨਤ ਦੇ ਉੱਤੇ ਰੋਕ ਲਾ ਦਿੱਤੀ ਤਾਂ ਉਸ ਵਕਤ ਕੋਈ ਵੀ ਟਵੀਟ ਜਿਹੜਾ ਮਾਨਯੋਗ Bhagwant Maan ਹੋਣਾ ਦਾ ਸਾਹਮਣੇ ਨਹੀਂ ਆਇਆ। ਸੱਚ ਦੀ ਫਿਰ ਜਿੱਤ ਜਿਹੜਾ ਵਾਲਾ ਕਨਸੈਪਟ ਸੀ ਜਾਂ ਉਹ ਇੱਕ ਨਾਰਾ ਸੀ, ਉਹ ਪਤਾ ਨਹੀਂ ਕਿੱਥੇ ਚਲਾ ਗਿਆ। ਇਹ ਹੁੰਦਾ ਹੈ ਵਕਤ ਦਾ ਮਤਲਬ ਚੱਕਰ ਕਿ ਪਤਾ ਨਹੀਂ ਕਿ ਅਗਲੇ ਵਕਤ ਅਗਲੇ ਪਲ ਕੀ ਹੋ ਜਾਣਾ, ਕਿ ਬੰਦਾ ਜਦੋਂ ਮੌਜੂਦਾ ਵਕਤ ਦੇ ਵਿੱਚ ਅਗਲੇ ਸਮੇਂ ਨੂੰ ਸਵੀਕਾਰ ਕਰਨ ਲੱਗਦਾ ਕਿ ਅਗਲੇ ਸਮੇਂ 'ਚ ਆਣ ਕੇ ਮੈਂ ਇਹ ਕਰ ਦੇਣਾ, ਉਹ ਕਰ ਦੇਣਾ, ਬੰਦੇ ਨੂੰ ਹਮੇਸ਼ਾ ਉਸ ਪਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ। ਤੇ ਅੱਜ ਉਹੀ ਚੀਜ਼ ਜਿਹੜੀ ਆ arvind kejriwal ਨਾਲ ਹੋਈ ਆ। ਕੱਲ੍ਹ ਜਿਸ ਤਰੀਕੇ ਨਾਲ ਉਹਨਾਂ ਨੂੰ ਜ਼ਮਾਨਤ ਮਿਲਦੀ ਆ, ਈਡੀ ਦੇ ਜ਼ਬਰਦਸਤ ਵਿਰੋਧ ਦੇ ਬਾਵਜੂਦ ਰੌਜ਼ ਅਦਾਲਤ ਉਹਨਾਂ ਨੂੰ ਕਹਿ ਦਿੰਦੀ ਹੈ ਕਿ ਨਹੀਂ, ਤੁਹਾਡੀਆਂ ਦਲੀਲਾਂ, ਤੁਹਾਡੇ ਜਿਹੜੇ ਤਰਕ ਦਿੱਤੇ ਗਏ, ਅਸੀਂ ਉਹਨਾਂ ਨਾਲ ਸਹਿਮਤ ਨਹੀਂ ਆ। 1 ਲੱਖ ਦੇ ਮੁਚਲਕੇ ਤੇ ਭਰ ਕੇ ਕੁਝ ਸ਼ਰਤਾਂ ਲਾ ਦਿੰਦੇ ਕਿ ਤੁਸੀਂ ਜਾ ਕੇ ਗਵਾਹਾਂ ਨੂੰ ਪ੍ਰਭਾਵਿਤ ਨਹੀਂ ਕਰਨਾ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਤਾਂ ਉਹਨਾਂ ਨੂੰ ਜ਼ਮਾਨਤ ਜਿਹੜੀ ਦੇ ਦਿੱਤੀ ਜਾਂਦੀ ਹੈ। ਤਾਂ ਉਸ ਤੋਂ ਮਗਰੋਂ ਫਿਰ ਜਸ਼ਨਾਂ ਦਾ ਸਿਲਸਿਲਾ ਸ਼ੁਰੂ ਹੁੰਦਾ। Bhagwant Maan ਹੁਣੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਬੜੇ ਵਧੀਆ ਟਵੀਟ ਕਰਦੇ ਆ, ਭੰਗੜੇ ਪੈਂਦੇ ਆ, ਪਰ ਮੈਨੂੰ ਕੱਲ੍ਹ ਹੀ ਲੱਗ ਰਿਹਾ ਸੀ, ਸਵੇਰ ਦੇ ਪ੍ਰੋਗਰਾਮ 'ਚ ਵੀ ਆਪਾਂ ਗੱਲ ਕੀਤੀ, ਮੈਂ ਚਲੋ ਉਹ ਗੱਲ ਤਾਂ ਨਹੀਂ ਕੀਤੀ, ਪਰ ਮੈਨੂੰ ਗੱਲ ਲੱਗ ਰਹੀ ਸੀ ਕਿ ਇੰਨੀ ਜਲਦੀ ਨਹੀਂ ਹੋ ਸਕਦਾ ਕਿ ਈਡੀ ਜਿਹੜਾ ਉਹ arvind kejriwal ਦਾ ਖਹਿੜਾ ਜਿਹੜਾ ਉਹ ਛੱਡ ਦੇ। ਤੇ ਫਿਰ ਉਹੀ ਹੋਇਆ ਜੋ ਹੋਣਾ ਚਾਹੀਦਾ ਸੀ। ਈਡੀ ਨੇ ਹਾਈ ਕੋਰਟ 'ਚ ਜਾ ਕੇ ਇਸ ਜ਼ਮਾਨਤ ਨੂੰ ਚੁਣੌਤੀ ਦਿੱਤੀ ਕਿ ਹਾਂ ਭਈ ਸਹੀ ਜਿਹੜੇ ਤਰਕ ਪੇਸ਼ ਕਰਦੇ, ਅਸੀਂ ਜਿਹੜੇ ਸਬੂਤ ਪੇਸ਼ ਕਰਦੇ ਸਨ, ਸਾਨੂੰ ਉਹਨਾਂ ਦਾ ਟਾਈਮ, ਉਹਨਾਂ ਦਾ ਸਮਾਂ ਜਿਹੜਾ ਉਹ ਨਹੀਂ ਦਿੱਤਾ ਗਿਆ। ਤਾਂ ਮਾਨਯੋਗ ਹਾਈ ਕੋਰਟ ਨੇ ਆਹ ਗੱਲ ਕਹੀ ਹੈ ਕਿ ਠੀਕ ਆ, ਤੁਸੀਂ ਆਪਣੇ ਤਰਕ ਤੋਂ, ਹਾਲਾਂਕਿ arvind kejriwal ਵੱਲੋਂ ਅਭਿਸ਼ੇਕ ਮਨੂ ਸਿੰਘਵੀ ਜਾਂ ਹੋਰ ਵਕੀਲ ਜਿਹੜੇ ਪੇਸ਼ ਹੋਏ, ਉਹਨਾਂ ਨੇ ਕਿਹਾ ਕਿ ਬੀਤੇ ਸਮੇਂ ਦੇ ਵਿੱਚ ਸੀਬੀਆਈ ਨੇ ਜਿਹੜੀ FIR launch ਕੀਤੀ ਸੀ ਲਾਂਚ, ਉਹ ਤੇ ਕਿਤੇ ਵੀ arvind kejriwal ਦਾ ਨਾਮ ਜਿਹੜਾ ਉਹ ਸ਼ਾਮਲ ਨਹੀਂ ਹੈਗਾ, ਈਡੀ ਆਪਣੇ ਪੱਧਰ ਤੇ ਅਜਿਹੀ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਕਰ ਸਕਦੀ। ਗੱਲਾਂ ਬਾਤਾਂ ਹੋਈਆਂ। ਹੁਣ ਇਹ ਪਤਾ ਲੱਗਾ ਕਿ ਹਾਈ ਕੋਰਟ ਨੇ ਜਿਹੜਾ ਇਹ ਸੁਣਵਾਈ ਕੀਤੀ ਸਿਰਫ ਤੇ ਸਿਰਫ ਇਸ ਆਧਾਰ ਤੇ ਕੀਤੀ ਕਿ ਜਿਹੜਾ ਰੋਜ਼ ਅਦਾਲਤ ਦਾ ਫੈਸਲਾ ਸੀ ਉਹ ਅਪਲੋਡ ਨਹੀਂ ਸੀ ਹੋ ਸਕਿਆ। ਇਸ ਗੱਲ ਨੂੰ ਆਧਾਰ ਬਣਾ ਕੇ ਈਡੀ ਨੇ ਉੱਥੇ ਜਾ ਕੇ ਜਿਹੜਾ ਤਰਕ ਦਿੱਤਾ ਤੇ ਈਡੀ ਦੇ ਬਹਿਸ ਤੇ ਜਿਹੜੇ ਵਕੀਲ ਸੀ ਉਹਨਾਂ ਨੇ ਜਿਹੜੀ ਗੱਲ ਇਸ ਜ਼ਮਾਨਤ ਦਾ ਜਿਹੜਾ ਵਿਰੋਧ ਕੀਤਾ। ਹੁਣ ਫੈਸਲਾ ਅਪਲੋਡ ਨਾ ਹੋਣਾ ਇਹਦੇ ਵਿੱਚ ਕੀ ਕਾਰਨ ਆ ਜਾਂ ਕੀ ਨਹੀਂ ਕਾਰਨ, ਕਿਉਂਕਿ ਇਹ ਨਿਆਂ ਪ੍ਰਣਾਲੀ ਨਾਲ ਸੰਬੰਧਿਤ ਆ, ਇਹਦੇ ਉੱਤੇ ਤਾਂ ਆਪਾਂ ਕਿੰਤੂ ਪਰੰਤੂ ਕਰ ਨਹੀਂ ਸਕਦੇ। ਤਾਂ ਬਹਿਸ ਕਹਿੰਦੇ ਆ ਜ਼ਬਰਦਸਤ ਚੱਲੀ ਤੇ ਅਖੀਰ ਸ਼ਾਮ ਨੂੰ ਜਿਹੜਾ ਹੈ ਮਾਨਯੋਗ ਹਾਈ ਕੋਰਟ ਨੇ ਇਹ ਫੈਸਲਾ ਜਿਹੜਾ ਸੁਰੱਖਿਅਤ ਰੱਖ ਲਿਆ। ਹੁਣ ਕੱਲ੍ਹ ਵੀ ਛੁੱਟੀ ਹੈ, ਪਰਸੋਂ ਵੀ ਛੁੱਟੀ ਹੈ, ਐਤਵਾਰ, ਤੇ ਉਹਨਾਂ ਨੇ ਕਿਹਾ ਕਿ ਇਹਦੇ ਸੰਬੰਧੀ ਜਿਹੜਾ ਫੈਸਲਾ ਆ ਸੋਮਵਾਰ ਜਾਂ ਮੰਗਲਵਾਰ, ਯਾਨੀ ਕਿ 24 ਜਾਂ 25 ਜੂਨ ਨੂੰ ਜਿਹੜਾ ਦਿੱਤਾ ਜਾਊਗਾ। ਭਾਵ ਉਦੋਂ ਤੱਕ arvind kejriwal ਜਿਹੜੇ ਆ ਉਹ ਜੇਲ੍ਹ 'ਚ ਹੀ ਰਹਿਣਗੇ। ਸੋ ਇਹ ਗੱਲ ਜ਼ਰੂਰ ਕਰ ਲੈਣੀ ਚਾਹੀਦੀ ਹੈ, ਇਹ ਸੋਚ ਲੈਣਾ ਚਾਹੀਦਾ ਸਾਰੇ ਵਿਅਕਤੀਆਂ ਨੂੰ ਕਿ ਵਕਤ ਦਾ ਕੋਈ ਪਤਾ ਨਹੀਂ ਹੁੰਦਾ ਕਿ ਅਗਲੇ ਪਲ ਕੀ ਹੋ ਜਾਣਾ। ਖੁਸ਼ੀਆਂ ਸਿਰਫ ਉਦੋਂ ਹੀ ਬੰਦਾ ਮਾਨੇ ਕਿ ਜਦੋਂ ਫੈਸਲਾ ਤੁਹਾਡੇ ਹੱਕ 'ਚ ਹੋਵੇ, ਪੂਰਨ ਤੌਰ ਤੇ ਜਦੋਂ ਤੁਸੀਂ ਬਾਹਰ ਆ ਜਾਓ, ਨਹੀਂ ਤਾਂ ਫਿਰ ਖੁਸ਼ੀਆਂ ਕਿਸ ਤਰੀਕੇ ਨਾਲ ਖਿਲਰਦੀਆਂ ਨੇ ਉਹ ਅੱਜ ਸਾਰਾ ਕੁਝ ਸਾਹਮਣੇ ਆ ਗਿਆ।
ਅਣਖ ਸਾਹਿਬ, ਜਿਵੇਂ ਮੈਂ ਇਹ ਸੋਚਦਾ ਕਿ ਜਿਵੇਂ arvind kejriwal ਦੀ ਜ਼ਮਾਨਤ ਹੋਈ ਤੇ ਸਾਰੇ ਕਹਿਣ ਲੱਗੇ ਜੀ ਸੱਚ ਦੀ ਜਿੱਤ ਹੋਈ ਹੈ। ਹੁਣ ਫਰਜ਼ ਕਰ ਲਓ, ਮੰਨ ਲਓ, ਅਸੀਂ ਨਹੀਂ ਕਹਿੰਦੇ ਕਿ ਇੱਦਾਂ ਹੋਊਗਾ, ਮੰਨ ਲਓ ਹੁਣ ਉੱਪਰਲੀ ਅਦਾਲਤ ਜ਼ਮਾਨਤ ਨੂੰ ਕੈਂਸਲ ਕਰ ਦਿੰਦੀ ਹੈ, ਫਿਰ ਇਹ ਕੀ ਕਹਿਣਗੇ ਕਿ ਝੂਠ ਦੀ ਜਿੱਤ ਹੋਈ ਹੈ ਜਾਂ ਸੱਚ ਦੀ ਜਿੱਤ ਹੋਈ ਹੈ? ਕੀ ਉਹ ਕੋਰਟ ਨੂੰ ਝੂਠ ਕਹਿਣਗੇ? ਇਹ ਕੀ ਕੁਝ ਕਹਿਣਗੇ? ਸਮਝੋਂ ਬਾਹਰ ਆ ਗੱਲ। ਕਿਉਂਕਿ ਮੈਂ ਸਵੇਰੇ ਵੀ ਆਪਾਂ ਪ੍ਰੋਗਰਾਮ ਦੀ ਗੱਲ ਕੀਤੀ ਸੀ ਕਿ ਜਦੋਂ ਤਾਂ ਬਿਕਰਮ ਮਜੀਠੀਏ ਨੂੰ ਤੇ ਸੁਖਪਾਲ ਖਹਿਰੇ ਨੂੰ ਜ਼ਮਾਨਤ ਮਿਲ ਜਾਂਦੀ ਹੈ, ਉਦੋਂ ਤਾਂ ਇਹ ਕਹਿੰਦੇ ਆ ਕਿ ਇਹਨਾਂ ਦੇ ਸਿਰੋਂ ਹਾਲੇ ਤਲਵਾਰ ਨਹੀਂ ਲਟਕੀ, ਇਹ ਹਲੇ ਬਰੀ ਨਹੀਂ ਹੋਏ, ਇਹ ਸਮਗਲਰ ਨੇ, ਇਹ ਆਏ ਆ ਜਿਉਂ ਆ, ਇਹ ਤਾਂ ਜ਼ਮਾਨਤ ਤੇ ਬਾਹਰ ਨੇ। ਤੇ ਦੂਜੇ ਪਾਸਿਓਂ ਜਦੋਂ ਇਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ ਕੇਜਰੀਵਾਲ ਸਾਹਿਬ ਦੀ, ਤਾਂ ਕਹਿ ਦਿੰਦੇ ਆ ਜੀ ਸੱਚ ਦੀ ਜਿੱਤ ਹੋਈ ਹੈ। ਉਹ ਚੀਮਾ ਸਾਹਿਬ ਕਹਿੰਦੇ ਜੀ PMLA ਦੀ ਜਿਹੜੀ ਧਾਰਾ 45 ਹੈ, ਉਹਦੇ ਤਹਿਤ ਕਹਿੰਦੇ ਜਦੋਂ ਜ਼ਮਾਨਤ ਮਿਲ ਜਾਂਦੀ ਹੈ ਸਮਝ ਲਓ ਬੰਦਾ ਬਰੀ ਹੀ ਹੋ ਜਾਂਦਾ। ਇਹ ਗੱਲਾਂ ਕਹਿੰਦੇ ਨੇ, ਤੇ ਮਤਲਬ ਹੈਰਾਨੀ ਵਾਲੀ ਗੱਲ ਹੈ ਇਹ ਦੋਗਲੇ ਚਿਹਰੇ ਤੇ। ਫਿਰ ਕੀ ਕਹਿਣਗੇ ਕਿ ਝੂਠ ਦੀ ਜਿੱਤ ਹੋਈ ਹੈ? ਕੀ ਅਦਾਲਤ ਦੇ ਫੈਸਲੇ ਨੂੰ ਝੂਠ ਕਹਿਣਗੇ ਇਹ?
ਮੈਂ ਤਾਂ ਸੁਖਵਿੰਦਰ ਜੀ ਤੁਹਾਡੇ ਪ੍ਰਸ਼ਨ ਦਾ ਜਵਾਬ ਹੀ ਇਸ ਗੱਲ ਨਾਲ ਸ਼ੁਰੂ ਕੀਤਾ ਸੀ ਕਿ arvind kejriwal ਦੀ ਜਦੋਂ ਜ਼ਮਾਨਤ ਹੋਈ ਤੇ Bhagwant Maan ਹੁਣਾਂ ਦਾ ਇਹ ਟਵੀਟ ਆਇਆ ਕਿ ਸੱਚ ਦੀ ਜਿੱਤ ਹੋਈ ਹੈ, ਤੇ ਮੈਂ ਨਾਲ ਹੀ ਇਹ ਗੱਲ ਕਹੀ ਕਿ ਉਸ ਤੋਂ ਮਗਰੋਂ ਜਦੋਂ ਇਹ ਪ੍ਰੋਸੈਸ ਚੱਲਿਆ ਤੇ ਉਦੋਂ ਤੱਕ Bhagwant Maan ਹੁਣਾਂ ਦਾ ਮੈਂ ਟਵੀਟ ਲੱਭ ਰਿਹਾ, ਮੈਨੂੰ ਟਵੀਟ ਕੋਈ ਲੱਭਾ ਨਹੀਂ। ਬੜਾ ਸੋਹਣਾ ਔਰ ਵਾਜਬ ਪ੍ਰਸ਼ਨ ਆ ਕਿ ਕੱਲ੍ਹ ਨੂੰ ਜੇ ਰੱਬ ਨਾ ਕਰੇ, ਅਸੀਂ ਨਹੀਂ ਚਾਹੁੰਦੇ, ਕਿਉਂਕਿ high court ਦੀ ਇਹ ਪ੍ਰਕਿਰਿਆ ਕਾਨੂੰਨੀ ਪ੍ਰਕਿਰਿਆ, ਇਹਦੇ ਉੱਤੇ ਆਪਾਂ ਕੁਝ ਨਹੀਂ ਕਹਿ ਸਕਦੇ। ਹਾਂ, ਜੇਕਰ ਜ਼ਮਾਨਤ ਮਨਜ਼ੂਰ ਨਹੀਂ ਹੁੰਦੀ ਤਾਂ ਫਿਰ ਕੀ, ਫਿਰ ਝੂਠ ਦੀ ਜਿੱਤ ਹੋਊਗੀ? ਕੱਲ੍ਹ ਨੂੰ ਫਿਰ ਇੰਨੀ ਗੱਲ ਕਹਿ ਸਕਣਗੇ Bhagwant Maan ਹੋਣੀ? ਸੋ ਪ੍ਰਸ਼ਨ ਦਾ ਸੰਖੇਪ ਦੇ ਵਿੱਚ ਸੁਖਵਿੰਦਰ ਜੀ ਇਹ ਆ ਕਿ ਜਿੰਨਾ ਚਿਰ ਤੱਕ ਮਾਨਯੋਗ ਅਦਾਲਤ ਕਿਸੇ ਬੰਦੇ ਨੂੰ ਦੋਸ਼ ਮੁਕਤ ਕਰਾਰ ਨਹੀਂ ਦਿੰਦੀ, ਓਨਾ ਚਿਰ ਤੱਕ ਨਿੱਕੀ ਜਿਹੀ ਜ਼ਮਾਨਤ ਦੇ ਆਧਾਰ ਤੇ ਤੁਸੀਂ ਇਹੋ ਜਿਹੇ ਜੇਕਰ ਲਕਬ ਜਾਂ ਇਹੋ ਜਿਹੇ ਵਿਸ਼ੇਸ਼ਣ ਵਰਤਦੇ ਜੇ ਤਾਂ ਉਹ ਕੇਵਲ ਤੇ ਕੇਵਲ ਤੁਹਾਡੀ ਸੌੜੀ ਰਾਜਨੀਤੀ ਦਾ ਪ੍ਰਮਾਣ ਨਹੀਂ ਕਿ ਤੁਸੀਂ ਆਪਣੇ ਵਿਅਕਤੀ ਨੂੰ ਜਦੋਂ ਰਿਹਾ ਹੋ ਗਿਆ ਤੁਸੀਂ ਇਹੋ ਜਿਹੇ ਬਿਆਨ ਦੇ ਦਿੱਤੇ। ਹਾਂ, ਬਿਲਕੁਲ ਇਹ ਵਾਜਬ ਪ੍ਰਸ਼ਨ ਆ ਕਿ ਕੱਲ੍ਹ ਨੂੰ ਜੇਕਰ high court ਇਹ ਜ਼ਮਾਨਤ ਰੱਦ ਕਰ ਦਿੰਦੀ ਹੈ ਤਾਂ ਫਿਰ ਤੁਸੀਂ ਕੀ ਕਹੋਗੇ? ਮਤਲਬ Bhagwant Maan ਹੋਣੀ ਜਾਂ Aam Aadmi Party ਦੇ ਕਾਰਕੁਨ ਕੀ ਕਹਿਣਗੇ? ਈਵਨ ਕਿ ਸੁਨੀਤਾ ਕੇਜਰੀਵਾਲ ਹੋਣਾਂ ਦਾ ਵੀ ਅੱਜ ਬਿਆਨ ਮੈਂ ਪੜ੍ਹਦਾ ਪਿਆ ਸੀ ਕਿ ਹਾਂ ਭਾਈ ਉਹਨਾਂ ਨੂੰ ਇਸ ਤਰੀਕੇ ਨਾਲ ਟਰੀਟ ਕੀਤਾ ਜਾ ਰਿਹਾ ਜਿਵੇਂ ਭਗੌੜੇ ਹੋਣ, ਜੇ ਹੋਣ। ਕੱਲ੍ਹ ਉਹਨਾਂ ਦੀ ਸਟੇਟਮੈਂਟ ਕੁਝ ਹੋਰ ਸੀ, ਅੱਜ ਸਟੇਟਮੈਂਟ ਕੁਝ ਹੋਰ ਆ। ਸੋ ਸੁਖਵਿੰਦਰ ਜੀ, ਚਾਹੀਦਾ ਇਹ ਆ ਕਿ ਤੁਸੀਂ ਅਦਾਲਤੀ, ਸਵੇਰੇ ਵੀ ਆਪਾਂ ਗੱਲ ਕੀਤੀ ਸੀ ਕਿ ਅਦਾਲਤੀ ਪ੍ਰਕਿਰਿਆ ਦੇ ਵਿੱਚ ਜੋ ਕੁਝ ਨਤੀਜੇ ਨਿਕਲਣੇ ਨੇ, ਕੀ ਹੋਣਾ ਜਾਂ ਕੀ ਨਹੀਂ ਹੋਣਾ, ਉਹਨਾਂ ਨੂੰ ਜੇਕਰ ਤੁਸੀਂ ਆਪਣੇ ਆਧਾਰ ਤੇ ਯੂਜ਼ ਕਰਦੇ ਜੇ, ਆਪਣੇ ਆਧਾਰ ਆਪਣੇ ਸੰਦਰਭ ਵਿੱਚ ਉਸ ਨੂੰ ਵਰਤਾਉਂਦੇ ਜੇ, ਤਾਂ ਫਿਰ ਜਿਹੜੇ ਦੂਜੇ ਨੇਤਾ ਨੇ, ਚਾਹੇ ਉਹ ਬਿਕਰਮ ਸਿੰਘ ਮਜੀਠੀਆ ਹੋਵੇ, ਚਾਹੇ ਸੁਖਪਾਲ ਸਿੰਘ ਖਹਿਰਾ ਹੋਵੇ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਹੋਵੇ, ਕੋਈ ਵੀ ਹੋਵੇ, ਫਿਰ ਉਸ ਸੰਦਰਭ 'ਚ ਉਹਨਾਂ ਨੂੰ ਵੀ ਵਾਚ ਲੈਣਾ ਜ਼ਰੂਰੀ ਹੁੰਦਾ ਆ। ਜ਼ਰੂਰੀ ਨਹੀਂ ਕਿ ਸਥਿਤੀਆਂ ਜੇਕਰ ਤੁਸੀਂ ਸੱਤਾਧਾਰੀ ਧਿਰ ਦੇ ਵਿੱਚ ਜੇ ਤੇ ਤੁਹਾਡੇ ਹੱਥ ਵਿੱਚ ਹਾਲਾਤ ਭੁਗਤ ਰਹੇ ਆ ਤਾਂ ਤੁਸੀਂ ਉਸ ਵਕਤ ਇਦਾਂ ਦਾ ਕਹਿ ਦਿਓ ਤੇ ਦੂਜਿਆਂ ਨੂੰ ਇਦਾਂ ਦੀ ਗੱਲ ਕਰੋ। ਸੋ ਇਹੋ ਜਿਹੇ ਹਾਲਾਤ ਜਿਹੜੇ ਆ ਜਿਹੜੇ ਉਹ ਪੈਦਾ ਨਹੀਂ ਹੋਣੇ ਚਾਹੀਦੇ। ਘੱਟ ਤੋਂ ਘੱਟ ਬੰਦੇ ਨੂੰ ਸਮੁੱਚੀ ਪ੍ਰਕਿਰਿਆ ਦੇ ਦੌਰਾਨ ਕਦੇ ਵੀ ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਕਿ ਹਾਂ ਵੀ ਅਗਲੇ ਦਿਨ ਕੀ ਹੋਣਾ ਜਾਂ ਕੀ ਨਹੀਂ ਹੋਣਾ। ਬਾਕੀ ਬੜਾ ਵਧੀਆ ਪ੍ਰਸ਼ਨ ਤੁਸੀਂ ਉਠਾਇਆ ਕਿ ਕੱਲ੍ਹ ਨੂੰ ਜੇਕਰ ਹਾਈ ਕੋਰਟ ਕਹਿ ਦਿੰਦੀ ਹੈ ਕਿ ਨਹੀਂ ਵੀ ਜ਼ਮਾਨਤ ਰੱਦ ਆ, ਤੇ ਫਿਰ Bhagwant Maan ਦਾ ਉਹੀ ਜਿਹੜਾ ਬਿਆਨ ਮੈਨੂੰ ਘੜੀ ਮੁੜੀ ਯਾਦ ਆ ਰਿਹਾ ਕਿ ਸੱਚ ਦੀ ਜਿੱਤ ਹੋਈ ਆ, ਫਿਰ ਇਹੋ ਕਹਿਣਗੇ ਕਿ ਝੂਠ ਜਿੱਤ ਗਿਆ, ਸੱਚ ਹਾਰ ਗਿਆ।
ਬਿਲਕੁਲ। ਚਲੋ ਅਣਖ ਸਾਹਿਬ, ਪ੍ਰੋਗਰਾਮ ਦੇ ਵਿੱਚ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।